ਕੁੰਡੇ ਵਪਾਰੀ ਨੂੰ ਤੂੰ ਮੈਸ ਦੇ ਕੇ ਗਿਆ, ਉਹਨੇ ਤੇਰੇ ਫੋਨ 'ਚ ਪੈਸੇ ਪਾਏ ਨੇ। ਸਿੱਧਾ ਹੋ ਕੇ ਮੰਨ ਜਾ, ਨਹੀਂ ਮੰਨਣਾ ਫਿਰ ਆਹ ਦੇਖ ਲੈ, ਤੈਨੂੰ ਪਤਾ ਹੈ।
ਬੇਬੇ, ਮੈਨੂੰ ਲੋੜ ਸੀ ਪੈਸਿਆਂ ਦੀ।
ਫਿਰ ਤੂੰ ਸਿੱਧਾ ਮੰਨ ਗਾ।
ਹਾਂ, ਬਾਬਾ ਹੈ ਉਹ ਗੀੜਾ, ਉਹ ਦੇਖ ਧੁਰ ਦੀ ਧੁਰ ਗੱਡੀਆਂ ਕੈਂਟਰ ਖੜੇ ਨੇ।
ਉਹ ਹੋਰ ਬਾਈ ਜੀ, ਠੀਕ ਹੋ?
ਚੱਕਦੀ ਵੀ ਨਹੀਂ।
ਹੈਲੋ।
ਹੈਲੋ, ਕਿਵੇਂ ਦੀਦੀ?
ਠੀਕ ਹੈ ਸੁਮਨ, ਤੂੰ ਦੱਸ ਕਿਵੇਂ ਐ?
ਅਸੀਂ ਤਾਂ ਦੀਦੀ ਠੀਕ ਆਂਗੇ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹੈਗੀ, ਜਿਹੜੀ ਤੁਸੀਂ ਮੱਝ ਦੇ ਲੈ ਕੇ ਗਏ ਹੋਗੇ, ਉਹ ਆਪਦਾ ਵਾਪਸ ਕਰਕੇ ਜਾਓ, ਸਾਡੇ ਘਰ ਤਾਂ ਦੁੱਧ ਨਹੀਂ ਹੈਗਾ।
ਕਿ ਵਾਪਸ ਕਿਵੇਂ ਕਰਕੇ ਜਾਵਾਂ? ਇਹ ਦੋ ਕੱਟੀਆਂ ਸੀਗੀਆਂ, ਅਮਰਤ ਨੇ ਆਪਦੀ ਕੱਟੀ ਵੇਚਤੀ ਭਾਈ, ਮੈਂ ਆਪਦੀ ਕੱਟੀ ਲੈ ਗਈ। ਕਿ ਜਦੋਂ ਇਹ ਮੱਝ ਬਣ ਗਈ, ਮੈਂ ਲੈ ਗਈ ਫਿਰ ਇਹ।
ਫਿਰ ਮੇਰੀ ਇੱਕ ਗੱਲ ਸੁਣ ਲਓ, ਹੁਣ ਜੇ ਤੁਸੀਂ ਆਪਦੇ ਪੇਕਿਆਂ ਨਾਲ ਵਰਤਦੇ ਰਹਿਣਾਗਾ ਤਾਂ ਤਾਂ ਆਪਦਾ ਮੱਝ ਛੱਡ ਜਿਓ ਅੱਜ ਦੀ ਅੱਜ, ਨਹੀਂ ਫਿਰ ਆਪਦਾ ਪੇਕਿਆਂ ਨੂੰ ਭੁੱਲ ਜਿਓ।
ਜੇ ਭੈਣੇ ਸੁਮਨ ਹਾਂ ਗੱਲ ਹੈਗੀ, ਫਿਰ ਮੈਂ ਮੱਝ ਭੇਜ ਦਿੰਨੀ ਆ, ਹੋਰ ਕੀ ਹੈ।
ਭੇਜ ਨਹੀਂ, ਹੁਣੀ ਭੇਜੋ।
ਪਿੱਛੇ
ਜਿਵੇਂ ਲੈ ਕੇ ਗਏ ਹੋ ਨਾ, ਉਵੇਂ ਛੱਡ ਕੇ ਜਾਓ।
ਭੇਜ ਦਾਂਗੇ।
ਭੇਜੋ, ਹੁਣੀ ਭੇਜੋ। ਲੈ ਅੰਬਰ ਤਾਂ ਲਾਰੇ ਲਾਈ ਗਿਆ ਹੈਗਾ, ਅੱਜ ਲਿਆ ਦੂੰ, ਕੱਲ੍ਹ ਨੂੰ ਲਿਆ ਦੂੰ। ਹੁਣ ਆਊਗੀ ਨਾ ਮੱਝ, ਹੁਣ ਪਤਾ ਲੱਗ ਜੂਗਾ ਉਹਨੂੰ ਵੀ ਦੋ ਘੰਟਿਆਂ 'ਚ ਮੱਝ ਕਿਵੇਂ ਆਉਂਦੀ ਹੈਗੀ। ਉਹੀ ਲਾਰੇ ਲਾਈ ਗਿਆ ਹੈਗਾ, ਨਾ ਮੈਨੂੰ ਪਿੰਡ ਜਾਣ ਦਿੱਤਾ ਹੈਗਾ ਉਦੋਂ।
ਨਾ ਇਹ ਹੈਗਾ ਤਾਂ ਗਲੱਕ ਜਮਾ ਦੇਸੀ ਐ।
ਉਹ ਦੇਸੀ ਕਿੱਥੇ ਆ ਯਾਰ? ਜਾ ਮੇਮਲੀ ਬਹਿ ਜਾ ਉੱਥੇ ਯਾਰ, ਤੇਰੀ ਭਾਬੀ ਨੂੰ ਕਹਿ ਚਾਹ ਚੂ ਬਣਾ ਦੂਗੀ।
ਕਿਆ ਤਾਂ ਕੋਈ ਨਹੀਂ।
ਆ ਜਾ।
ਇਹਨੂੰ ਇਹਨੂੰ ਕਿਉਂ ਤੁਸੀਂ ਸੜੇ ਗਲੱਕ ਨੂੰ ਬੰਨਿਆ?
ਉਹ ਇਹਨੂੰ ਛੇੜਨਾ, ਆ ਜਾ ਉੱਥੇ ਬਹਿਨੇ ਆ। ਚੱਲ। ਉਹ ਮੇਮਲੀ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਤੇਰੀ ਮੰਮੀ ਨੂੰ ਫੋਨ ਕਰ ਦਿੰਦਾ ਵੀ ਮੈਂ ਇੱਥੇ ਪਹੁੰਚ ਗਿਆ, ਸੋਚ ਕਰਦੀ ਉਹ।
ਹਾਂ, ਉੱਥੋਂ ਮੈਂ ਦਸ ਦਿਨਾਂ ਦਾ ਘਰੋਂ ਤਾਂ ਘਰੇ ਤਾਂ ਦਸ ਦਿਨ ਹੋ ਗਏ, ਦਸ ਦਿਨ ਮੈਨੂੰ ਫੋਨ ਨਹੀਂ ਲਾਉਂਦਾ ਕੋਈ। ਉਹਨਾਂ ਨੂੰ ਪਤਾ ਹੈ ਵੀ ਸਿਆਣਾ ਬਣਾ ਬੰਦਾ ਯਾਰ, ਇਹ ਕਿੱਧਰ ਜਾਣਾ ਗਾ?
ਉਹ ਸੋ
ਇਹ ਕਿਹੜਾ ਮਾਰੇ ਮਾੜੇ ਰਾਹ ਪਊਗਾ, ਉਹਨਾਂ ਨੂੰ ਪਤਾ ਹੈਗਾ ਨਾ।
ਉਹ ਸੋਚ ਕਰਦੇ ਹੋਣਗੇ,
ਮਾੜੇ ਧੀ ਪੁੱਤ ਦੀ ਫਿਕਰ ਹੁੰਦੀ ਆ ਯਾਰ। ਜਮਾ ਐਜੂਕੇਟਡ ਆ ਮੈਂ, ਇੰਨੇ ਸਰਟੀਫਿਕੇਟ ਨੇ ਮੇਰੇ ਕੋਲ, ਬੈਗ 'ਚ ਹੀ ਨਾਲ ਹੀ ਰੱਖਦਾ ਮੈਂ।
ਉਹ ਸੋਚ ਕਰਦੇ ਹੋਣਗੇ।
ਸਰਟੀਫਿਕੇਟ ਕੱਢ ਕੇ ਦਿਖਾਵਾਂ ਤੈਨੂੰ ਮੈਂ?
ਉਹ ਯਾਰ ਤੂੰ ਤਾਂ ਊਂ ਕਮਲੀਆਂ ਮਰੀ ਜਾਂਦਾ ਯਾਰ, ਗੱਲ ਤਾਂ ਤੂੰ ਸੁਣਦਾ ਨਹੀਂ ਕਿਸੇ ਦੀ ਯਾਰ।
ਓਏ ਅੰਬਰ ਦੀ ਯਾਰ, ਤੂੰ ਮੈਨੂੰ ਐਂ ਦੱਸ, ਇਹ ਗਲੱਕ ਕਿੱਥੋਂ ਫੜਿਆ ਤੁਸੀਂ?
ਉਹ ਯਾਰ ਤੂੰ ਪਹਿਲੀ ਗੱਲ ਤਾਂ ਨਾ ਨਾ ਸਿੱਧਾ ਲਿਆ ਕਰ, ਸਾਰੀ ਉਮਰ ਹੋ ਗਈ ਤੈਨੂੰ।
ਕੀ ਨਾਮ ਹੈ ਤੇਰਾ ਸਿੱਧਾ?
ਅੰਬਰ ਦਾ ਮੇਰਾ ਨਾਂ,
ਅੰਬਰਤ। ਅੰਬਰਤ ਨੂੰ ਤੂੰ ਬਾਹਲਾ ਹੋਵਾ ਨਾ, ਅੰਬਰਤੀ ਨਾਮ ਆ ਤੇਰਾ, ਅੰਬਰਤੀ ਰਹੂਗਾ।
ਸਿੱਧਾ ਨਾਂ ਲਿਆ ਕਰ, ਸਾਰੀ ਉਮਰ ਹੋ ਗਈ ਤੈਨੂੰ ਯਾਰ, ਪਤਾ ਨਹੀਂ ਲੱਗਦਾ ਤੈਨੂੰ ਮੇਰਾ ਨਾਂ ਕੀ ਆ।
ਸਿੱਧਾ ਸਾਰੀ ਉਮਰ ਨੂੰ ਕਿੱਡਾ ਕਾ ਹੋਇਆ ਤੂੰ?
ਉਹੀ ਮਰੀ ਜਾਂਦਾ ਯਾਰ ਤੂੰ।
ਇੱਕੀ ਸਾਲਾਂ ਦਾ ਹੈ ਨਹੀਂ ਤੂੰ ਹਜੇ।
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਮੈਂ ਫੋਨ ਲਾਵਾਂ ਫੋਨ ਮੰਨਣਾ ਵੀ ਤੂੰ ਉਰੇ ਪਹੁੰਚ ਗਿਆ।
ਕਾਹਦੇ ਵਾਸਤੇ ਪਹੁੰਚਿਆ? ਉਹਨਾਂ ਨੂੰ ਪਤਾ ਹੀ ਹੈਗਾ, ਦਸ ਦਿਨ ਹੋ ਗਏ ਯਾਰ, ਕਮਾਲ ਕਰਦਾ ਤੂੰ।
ਸੋਹਣਾ ਪਾਣੀ ਲੈ ਕੇ ਆ ਯਾਰ, ਯਾਰ ਦਿਮਾਗ ਖਰਾਬ ਹੋ ਰਿਹਾ ਯਾਰ।
ਦਿਮਾਗ ਹਜੇ ਮੇਰਾ ਖਰਾਬ ਹੈਗਾ।
ਕੋਈ ਨਾ, ਮੈਂ ਬਾਹਰ ਜਾ ਕੇ ਫੋਨ ਕਰੂੰਗਾ ਭੂਆ ਨੂੰ।
ਕਰਦੀ ਹੁਣ ਫਿਰ ਮੈਨੂੰ ਕੀ ਉਹ ਹੈਗਾ, ਮੇਰਾ ਕੀ ਲੈ ਜਾਏਗਾ ਤੂੰ?
ਤੂੰ ਪੁੱਛਦਾ ਨਹੀਂ ਕਿਸ ਦਾ ਨਹੀਂ, ਮੂੰਹ ਚੱਕ ਕੇ ਆਇਆ ਨਾ ਤੂੰ ਓਏ।
ਕ ਮੂੰਹ ਚੱਕ ਕੇ? ਅੱਛਾ ਆਵਾਂ ਨਾ, ਮੇਰੇ ਨਾਨਕਿਆਂ ਦਾ ਘਰ ਹੈ ਇਹ।
ਹਾਂ ਲੈ ਫੜਾ।
ਪੀਂਗਾ ਤੂੰ ਓਏ?
ਤੈਨੂੰ ਪਤਾ ਨਹੀਂ ਸੀ ਵੀ ਪਾਣੀ ਲਿਆਦਾ ਮੈਂ? ਅਨਪੜ੍ਹ ਆ, ਕਿੱਥੋਂ ਲਿਆਂਦੀ ਆ? ਮੈਂ ਤੈਨੂੰ ਐਂ ਪੁੱਛਦਾਂਗਾ, ਹੋਰ ਕੋਈ ਚੱਜ ਦੀ ਨਹੀਂ ਸੀ ਉੱਥੋਂ ਦਬਾ ਲਿਆਉਂਦਾ, ਮੈਨੂੰ ਦੱਸ ਦਿੰਦਾ ਤੂੰ ਮੈਨੂੰ ਕੁਛ।
ਉਹ ਯਾਰ ਤੂੰ ਸਰਬਾਲਾ ਤੂੰ
ਸਿਆਣੇ
ਉਸੇ ਦਾ ਝੂਠਾ ਪਾਣੀ ਪੀ
ਹੀ ਬਣਿਆ ਸੀ ਉਹਦੇ।
ਸਿਆਣੇ ਬੰਦੇ ਨਾਲ ਰਾਇ ਕਰ ਲਿਆ ਕਰੋ ਪਹਿਲਾਂ।
ਲੈ, ਮਾੜੀ ਮੋਟੀ ਅਕਲ ਆ ਜੂਗੀ ਤੈਨੂੰ। ਉਸੇ ਦਾ ਝੂਠਾ ਪਾਣੀ ਪੀ ਲੈ, ਮਾੜੀ ਮੋਟੀ ਅਕਲ ਆ ਜੂਗੀ।
ਲੈ ਮੇਰਾ ਜੂਠਾ ਪਾਣੀ ਪੀ ਲੈ, ਅਕਲ ਆਜੂ ਤੈਨੂੰ ਮਾੜੀ ਮੋਟੀ।
ਊਂ ਨਾ ਨਾ ਐਜੂਕੇਟਡ ਕਰ ਦਿਓ ਯਾਰ ਮੈਨੂੰ ਤੁਸੀਂ।
ਲੈ ਫੜ ਫੜ ਫੜ। ਨਾ ਸਰਬਾਲਾ ਤੂੰ ਹੀ ਬਣਿਆ ਸੀਗਾ।
ਉਹ ਫਿਰ ਮੈਨੂੰ ਮੇਰੀ ਕਿਹੜਾ ਰਾਇ ਲੈਤੀ ਸੀ? ਮੈਨੂੰ ਤਾਂ ਊਂ ਕਹਿਤਾ ਸੀਗਾ ਵੀ ਬਹਿ ਜਾ ਚੁੱਪ ਕਰਕੇ ਭਾਈ। ਜੇ ਰਾਇ ਲੈਤੀ ਹੁੰਦੀ ਮੈਂ ਤੈਨੂੰ ਵਧੀਆ ਦਵਾ ਲਿਆਂਦਾ ਉਦੋਂ, ਨਾਲੇ ਇੰਨਾ ਖਰਚਾ ਨਹੀਂ ਹੁੰਦਾ ਸੀਗਾ।
ਕੋਈ ਨਾ ਨੀਲ ਕੋਈ ਨਾ ਨੀਲੋਵਾਲ ਤੂੰ ਲਿਆਵਾਂਗੇ, ਟੈਨਸ਼ਨ ਨਾ ਲੈ।
ਨੀਲੋਵਾਲ ਤਾਂ ਇਹਨੂੰ ਮੈਂ ਪੁੱਛਿਆ ਸੀਗਾ, ਉਹ ਤਾਂ ਸਾਰੇ ਅਨਪੜ੍ਹ ਨੇ, ਉੱਥੋਂ ਨਹੀਂ ਆਪਣਾ ਲੈਵਲ ਨਹੀਂ ਮੈਚ ਕਰਦਾ।
ਕੋਈ ਅਨਪੜ੍ਹ ਨਹੀਂ ਹੈਗੇ, ਪੜ੍ਹੇ ਲਿਖੇ ਨੇ, ਪਰ ਤੇਰੇ ਵਰਗੇ ਦੇ ਲਿਆ ਕੇ ਪਾਗਲ ਨਹੀਂ ਕਰਨੀ ਅਗਲੀ। ਪੜ੍ਹੀਆਂ ਲਿਖੀਆਂ ਵੀ ਕਿੱਧਰੇ ਜਾਣਗੀਆਂ।
ਜਿਹੜਾ ਤੈਨੂੰ ਮੈਂ ਉਹ ਦਿੱਤਾ ਸੀ ਮਸਾਲਾ, ਉਹ ਪਾਇਆ ਇਹ ਚ? ਨਹੀਂ ਪਾਇਆ। ਓਏ ਯਾਰ ਇਹ
ਆ ਫੜਾ ਯਾਰ ਤੇਰਾ ਮੈਨੂੰ ਫੜਾ, ਉਹ ਮਰੀ ਜਾਣਾ ਕਾਮਲੀਆ ਕੰਜਰ।
ਤੂੰ ਪੀ ਲੈ।
ਹੁਣ ਉਹ ਕੀ ਪਤਾ ਤੂੰ ਅੱਗ ਸਵਾ ਕੀ ਚੱਕੀ ਫਿਰਦਾਗਾ ਹੁਣ ਅਸੀਂ।
ਹੂੰ ਜਾ ਯਾਰ ਚਾਹ ਬਣਾ, ਇਹਦਾ ਬੌਣੀਆਂ ਮਰੀ ਜਾਂਦਾ ਯਾਰ, ਬੈਠ ਚਾਹ ਬਣਾ।
ਕੀ ਚੱਕੀ ਫਿਰਦਾ? ਤਾਂ ਹੀ ਤੁਸੀਂ ਬਿਮਾਰ ਹੁੰਦੇ ਤੁਸੀਂ ਅਨਪੜ੍ਹ ਲੋਕ। ਉਹ ਪਤਾ ਕਿੱਡੀ ਜੜੀ ਬੂਟੀ ਤਿਆਰ ਕੀਤੀ ਹੋਈ ਹੈਗੀ, ਐਡੇ ਐਡੇ ਪਹਾੜਾਂ ਤੇ ਚੜਿਆ ਮੈਂ ਉਹ ਇਕੱਠੀ ਕਰਨ ਵਾਸਤੇ।
ਚਾਹ ਪੀਂਗਾ? ਚਾਹ ਤਾਂ ਪੀ ਲੇਗਾ ਤੂੰ ਨਾ? ਚਾਹ ਚਾਹ ਪੀ ਲੇਗਾ, ਉਹੀ ਮਰੀ ਜਾਂਦਾ। ਚਾਹ ਪੀਂਗਾ?
ਉਹ ਚਾਹ ਚੋਂ ਨੇ ਉਹ ਪਾਉਣਾ ਨਹੀਂ ਯਾਰ, ਫਿਰ ਕਾਹਨੂੰ, ਬਸ ਰਹਿਣ ਦੇ, ਮੈਂ ਤਾਂ ਆਪਦੀ ਆਪ ਬਣਾ ਕੇ ਪੀਊਂਗਾ। ਇਹਨਾਂ ਨੂੰ ਕਿੱਥੇ ਚਾਹ ਬਣਾਉਣੀ ਆਉਂਦੀ ਹੈਗੀ।
ਚੱਲ ਤੂੰ ਬੈਠ ਫਿਰ, ਮੈਂ ਆਉਣਾ ਗਾ।
ਕਿੱਧਰ ਜਾਨਾ ਤੂੰ?
ਮੈਂ ਆ ਗਿਆ, ਮਾੜਾ ਕੰਮ ਜਾਇਆ ਵਾ।
ਮੈਂ ਵੀ ਚੱਲੂੰਗਾ।
ਉਹ ਯਾਰ ਤੂੰ ਬਹਿ ਯਾਰ, ਕੀ ਕਰੇਗਾ, ਸੌ ਕੰਮ ਕਰਨੇ ਹੁੰਦੇ ਨੇ ਯਾਰ।
ਉਹ ਤੈਨੂੰ ਕੰਮ ਦਾ ਕੀ ਪਤਾ, ਮੈਂ ਨਾਲੇ ਵਧੀਆ ਕਰਾ ਦੂੰਗਾ। ਚੱਲ ਚੱਲੀ, ਆਪਣੇ ਕੋਲ ਸੇਬ ਵਾਲਾ ਫੋਨ ਆ।
ਓਏ ਮੈਂ ਵੀ ਨਹੀਂ ਬੈਠ ਯਾਰ, ਮੈਨੂੰ ਨਾ ਸੌ ਕੰਮ ਹੁੰਦਾ ਯਾਰ, ਤੂੰ ਬੈਠ।
ਓਏ ਆ ਫੜਾ ਕੇ ਜਾਓ ਯਾਰ, ਸੌ ਕੰਮ ਐ ਤੈਨੂੰ।
ਉਹ ਰੱਖ ਲੈ ਪੈਨ ਤਾਂ ਮੈਂ ਕੀ ਕਰਾਉਣਾ ਯਾਰ।
ਕੁੜੇ ਭਾਈ ਵੀਰਪਾਲ ਕਰੀਐ।
ਹਾਂ ਹਾਂ ਬੇਬੇ, ਘਰੀ ਆ ਜਾਓ ਅੰਦਰ ਗਾਹਾਂ ਆ ਜਾਓ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਆ,
ਤੇ ਹੋਰ ਸਿਹਤ ਠੀਕ ਰਹਿੰਦੀ ਹੈ?
ਵਧੀਆ ਜਿਹੜਾ ਟਾਈਮ ਟੱਪੀ ਜਾਂਦਾ।
ਪਾਣੀ ਲਿਆਵਾਂ?
ਨਾ ਬਸ ਮੈਂ ਤਾਂ ਪੀ ਕੇ ਆਈ ਆ। ਮੈਂ ਤਾਂ ਉਹਦੇ ਆਈ ਤੀ ਵੀਰਪਾਲੇ, ਮੁੜ ਕੇ ਤੁਸੀਂ ਬਰਸਵਾਬ ਨਹੀਂ ਦਿੱਤਾ ਹੈਗਾ। ਮੇਰੀ ਮੱਝ ਦਾ ਕੀ ਬਣਿਆ?
ਬੇਬੇ ਮੈਂ ਪੁੱਛਿਆ ਸੀ ਅਵਤਾਰ ਨੂੰ, ਚਾਚਾ ਕੁੰਡੇ ਹੀ ਲੈ ਕੇ ਆਇਆ ਤੁਹਾਡੀ ਮੱਝ, ਨਾਲ ਅਵਤਾਰ ਸੀਗਾ।
ਮੈਨੂੰ ਪਹਿਲਾਂ ਸ਼ੱਕ ਸੀਗੀ ਵੀ ਕੁੰਡਾ ਲੈ ਕੇ ਗਿਆ ਮੇਰੀ ਮੈਸ, ਨਾਲ ਅਵਤਾਰ ਤੀਗਾ। ਮੈਨੂੰ ਤਾਂ ਮੇਰੇ ਚਿੱਤ ਚ ਉਹਦੇ ਦੀ ਵੱਜੀ ਜਾਂਦੀ ਤੀ, ਮੈਂ ਤਾਂ ਤੇਰੇ ਕੋਲੇ ਆਈ ਤੀ।
ਬਾਕੀ ਤੁਸੀਂ ਪੈਸੇ ਕਹਿੰਦੇ ਸੀ ਨਾ ਵੀ ਮੱਝ ਦੇ ਪੈਸੇ ਟਕੇ ਦਾ ਨਹੀਂ ਮੈਨੂੰ ਪਤਾ, ਪੈਸੇ ਤੁਹਾਡੇ ਪੋਤੇ ਦੇ ਮੋਬਾਈਲ 'ਚ ਪਾ ਕੇ ਆਏ ਨੇ, ਨਾਲੇ ਪਹਿਲਾਂ ਵਾਲਾ ਦਸ ਹਜ਼ਾਰ ਰੁਪਈਆ।
ਦੇਖੀ ਮੇਰਾ ਪੋਤਾ ਕਿੱਡਾ ਕਮੀਣਾ ਨਿਕਲ ਗਿਆ। ਬੂਝੇ ਮੈਂ ਸਰਕਾਰੀ ਦਲਵਾਰੀ ਵਗ ਜਾਂਦੀ, ਮੇਰੀ ਤਾਂ ਬੇਇੱਜ਼ਤੀ ਕਰਾਤੀ ਤੀ ਨਾ। ਐਡਾ ਚੰਗਾ ਬੰਦਾ, ਮੈਂ ਤਾਂ ਸੁਣਿਆਗਾ ਵੀ ਕੁੰਡਾ ਤਾਂ ਬਾਲਾ ਹੀ ਚੰਗਾ ਹੈਗਾ।
ਬੇਬੇ ਤੇਰੇ ਵਾਲੀ ਗੱਲ ਹੀ ਮੈਂ ਕੀਤੀ ਹੈਗੀ। ਚਾਚਾ ਕੁੰਡਾ ਜਦੋਂ ਸਾਡੇ ਘਰੇ ਆਇਆ ਨਾ, ਮੈਂ ਤਾਂ ਦੇਸ ਦਾ ਪੁੱਠਾ ਬੋਲਦੀ ਸੀ ਉਹਨੂੰ ਵੀ ਤੂੰ ਆਪ ਤਾਂ ਇਹੋ ਜਿਹੇ ਕੰਮਾਂ 'ਚ ਪਿਆ ਹੈਗਾ, ਵੀ ਅਵਤਾਰ ਨੂੰ ਵੀ ਪਾਈ ਜਾਨਾਗਾ। ਮੈਂ ਤਾਂ ਆਪ ਬਾਹਲੀ ਕੁਛ ਬੋਲਦੀ ਸੀ, ਹੁਣ ਸਮਾਂ ਦੀ ਮੈਨੂੰ ਤਾਂ ਬੇਸ਼ਰਮੀ ਆਉਂਦੀ ਹੈ ਵੀ ਉਹ ਤਾਂ ਇੰਨਾ ਚੰਗਾ ਬੰਦਾ ਗਾ।
ਨਹੀਂ ਉਹ ਤਾਂ ਹੁਣ ਪਤਾ ਲੱਗਿਆ ਵੀ ਮਾਨਸਾ ਵਾਲਾ ਕੁੰਡਾ ਸੀਗਾ। ਇਹ ਤਾਂ ਸਾਡੇ ਬੁੜਿਆਂ ਨਾਲ ਦੋ ਪੀੜ੍ਹੀਆਂ ਤੋਂ ਤਿੰਨ ਤੋਂ ਲਾ ਕੇ ਸਾਡੀ ਲਿਹਾਜ਼ ਸੀਗੀ ਪੂਰੀ ਬੁੜਿਆਂ ਨਾਲ ਹੈ। ਮੈਨੂੰ ਕੀ ਪਤਾ ਤੀ, ਮੈਂ ਮੇਰੇ ਪੋਤੇ ਨੇ ਮੈਨੂੰ ਬਦਨਾਮੀ ਦਵਾਤੀ ਸੀਗੀ। ਮੈਂ ਤਾਂ ਬਾਹਲੀ ਚੰਗੀ ਰਹਿ ਗਈ ਜਿਹੜੀ ਮੈਂ ਸਰਕਾਰਾਂ 'ਚ ਨਾ ਗਈ। ਮੈਂ ਤੇਰੇ ਤੇ ਰਹੀ ਵੀਰਪਾਲ, ਤੈਨੂੰ ਟਕਾ ਕੇ ਟਕੂ ਉਹ ਮਨ।
ਹੋਰ ਹੁਣ ਬੇਬੇ ਉਹੀ ਗੱਲ ਹੈਗਾ, ਜੇ ਤੁਸੀਂ ਸਬਰ ਰੱਖਿਆ ਸੀਗਾ ਹਨਾ ਤਾਂ ਹੀ ਉਹੀ ਗੱਲ ਹੈ, ਜੇ ਤੁਸੀਂ ਕਾਹਲ ਕਰ ਜਾਂਦੇ ਵੀ ਕੋਈ ਐਂ ਕਹਿੰਦੇ ਵੀ ਨਾ ਤੱਤੀ ਵਾਲੀ ਹੋ ਜਾਂਦੀ, ਫਿਰ ਬਾਹਲਾ ਕੰਮ ਵਿਗੜ ਜਾਂਦਾ।
ਬਈ ਮੈਂ ਆਹੀ ਠੰਡੇ ਦਿਮਾਗ ਨਾਲ ਸੋਚਦੀ ਰਹਿੰਦੀ ਕਿ ਤੂੰ ਕੱਲੀ ਬੈਠੀ ਤੀ, ਮੈਂ ਕਹਿੰਦੀ ਕੱਲੀ ਮੈਂ ਇਸ ਨੂੰ ਕੀ ਰੋਨੀ ਐ, ਤੂੰ ਪੋਤੇ ਦੀ ਗੌਰ ਕਰ। ਆ ਹੁਣ ਪਤਾ ਲੱਗਿਆ ਕਿ ਵੀ ਪੋਤਾ ਹੀ ਵਗ ਗਿਆ ਪੈਸੇ ਲੈ ਕੇ ਕਬਿਜੜਾ।
ਬੇਬੇ, ਮੇਰੀ ਗੱਲ ਸੁਣ, ਹੁਣ ਅਵਤਾਰ ਹੋ ਰਿਆਂ ਦੇ ਤੇ ਚਾਚੇ ਕੁੰਡੇ ਦੇ ਗੱਲ ਨਾ ਪੈਂਦੀ ਫਿਰ। ਤੂੰ ਆਪਦੇ ਪੋਤੇ ਦੀ ਗੌਰ ਕਰ, ਤੂੰ ਆਪਦੇ ਪੋਤੇ ਤੋਂ ਪੁੱਛ, ਉਹਦੇ ਮੋਬਾਈਲ 'ਚ ਪਾਤੇ ਪੈਸੇ ਸਾਰੇ।
ਚੰਗਾ ਵੀਰਪਾਲ, ਤੇ ਤਾਂ ਕਹਿ ਕੇ ਮੇਰੇ ਕੰਨ ਖੋਲਤੇ ਹੈ। ਹੁਣ ਮੈਂ ਆਪਦੇ ਪੋਤੇ ਨੂੰ ਫੋਨ ਕਰਕੇ ਪੁੱਛਦੀ ਆਂਗੀ। ਸ਼ਾਬਾਸ਼ ਏ ਤੇਰੇ, ਤੈਂ ਮੈਨੂੰ ਉਹ ਕਰਤਾ, ਰਾਹ ਪਾਤੀ ਗੱਲ। ਮੈਂ ਜਾ ਕੇ ਉਹ ਕਰਦੀ ਆਂ।
ਬੇਬੇ, ਚਾਹ ਤਾਂ ਪੀ ਜਾਂਦੇ।
ਬਸ ਚਾਹ ਮੇਰੇ ਕਿਹੜੇ ਚਾਹ ਏ।
ਚਾਚਾ ਯਾਰ, ਤੇਰੀ ਤਾਂ ਚੜਾਈ ਬੜੀ ਆ, ਮੰਡੀ 'ਚ ਬੜੇ ਜਦੋਂ ਉਹਦੀ ਕੁੰਡਾ ਕੁੰਡਾ ਹੋਣ ਲੱਗੀ।
ਉਹ ਸ਼ੇ ਸ਼ੇਰਾ, ਇਹ ਕਿਹੜਾ ਅੱਜ ਦੀ ਐ, ਸਾਰੀ ਉਮਰ ਆਹੀ ਮੰਡੀ 'ਚ ਗਾਲਾਂ ਗਾਲਤੀ ਆ ਮੰਡੀਆਂ 'ਚ ਫਿਰ ਫੇਰੀ ਮੈਂ।
ਮੈਂ ਤਾਂ ਪਹਿਲੀ ਵਾਰ ਆਇਆ ਯਾਰ।
ਆ ਜਾ ਗਾਹਾਂ ਚੱਲ ਤੂੰ, ਉਹ ਮੁੰਡੇ ਬੈਠੇ ਉਹ ਦੇਖ।
ਬੱਲੇ ਬੱਲੇ ਹੋਈ ਪਈ ਆ ਜਮਾ।
ਉਹ ਹਾਂ ਵੀ ਦੇਖ ਲੈ ਸ਼ੇਰਾ, ਹੁਣ ਕਿੰਨੀਆਂ ਸਹੂਲਤਾਂ ਦੇਖਾ, ਰੇੜੀਆਂ ਲੱਗ ਗਈਆਂ ਹੁਣ ਤਾਂ ਉਰੇ। ਜਦੋਂ ਪਹਿਲੀਆਂ ਚ ਆਉਂਦਾ ਹੁੰਦਾ ਮੈਂ, ਉਹ ਤਾਂ ਕੁਛ ਨਹੀਂ ਹੁੰਦਾ ਸੀ ਉਰੇ।
ਦੇਖ ਚਾਚਾ ਯਾਰ, ਮੱਝਾਂ ਮੁੱਝਾਂ ਬਾਲੀਆਂ ਸੋਹਣੀਆਂ ਖੜੀਆਂ ਇੱਥੇ ਮੈਂ ਤਾਂ।
ਹੁਣ ਤਾਂ ਲਾ ਲੈ ਇੱਥੇ ਮਾਈਕ ਲੱਗਿਆ ਹੋਇਆ, ਉਹ ਚ ਬੋਲ ਦਿੰਦੇ ਆ ਵੀ ਹਾਂ ਭਾਈ ਐਂ ਮੈਂ ਇਸ ਠੀਕ ਆ, ਐਂ ਗੱਲ ਹੁੰਦੀ ਆ। ਪਹਿਲਾਂ ਊਈਂ।
ਆਹ ਦੇਖ, ਸੌਦੇ ਹੋਈ ਜਾਂਦੇ ਆ ਪਸ਼ੂਆਂ ਦੇ ਯਾਰ।
ਆਹ ਦੇਖ ਸ਼ੇਰਾ, ਸੌਦੇ ਤਾਂ ਹੋ ਹੀ ਜਾਂਦੇ ਨੇ।
ਹਾਂ ਹਾਂ ਹਾਂ।
ਇਹ ਹੁਣ ਲਾ ਲੈ ਵੀ ਉਰੇ ਨੌ ਬਣਾਉਣਾ ਕਿਹੜਾ ਸੌਖੀ ਗੱਲ ਹੈ ਕੋਈ।
ਗਾਈਆਂ ਗੁਈਆਂ ਵੀ ਆਉਂਦੀਆਂ ਚਾਚਾ, ਪੂਰਾ ਕੰਮ ਵੱਡਾ ਯਾਰ ਮੰਡੀ ਦਾ ਹਨਾ।
ਹਾਂ ਵਾਹ ਉਹ ਗੇੜਾ, ਉਹ ਦੇਖ ਧੁਰ ਦੀ ਧੁਰ ਗੱਡੀਆਂ ਕੈਂਟਰ ਖੜੇ ਨੇ।
ਹਾਂ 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 ਦੇ। ਹਾਂ, ਉਹ ਹੋਰ ਬਾਈ ਜੀ, ਠੀਕ ਹੋ?
ਠੀਕ ਆ ਭਾਈ।
ਮੈਂ ਵੀਰਪਾਲ ਨੂੰ ਫੋਨ ਕਰਤਾ, ਇੱਕ ਤਾਂ ਨਹੀਂ ਗੱਲ ਕਰਨ ਦਿੰਦਾ ਹੈਗਾ।
ਓਏ ਉੱਪਰ ਤੀ ਓਏ
ਚਾਰ ਦਿਨਾਂ ਦਾ ਦਿਮਾਗ ਹਿਲਾ ਰੱਖਿਆ ਹੈਗਾ, ਰੋਜ਼ ਰੋਜ਼ ਸਿਰ ਦੁਖਣੇ ਦੀ ਗੋਲੀ ਲੈਣੀ ਆ ਮੈਂ, ਪਤਾ ਨਹੀਂ ਕਿੱਦੇ ਜਾਊਗਾ ਇਹ। ਤੁਹਾਡੇ ਤੋਂ ਤਾਂ ਮੱਝ ਨਹੀਂ ਆਈ ਹੈਗੀ। ਮੈਂ ਤਾਂ ਵੀਰਪਾਲ ਨੂੰ ਫੋਨ ਕਰਤਾ, ਉਹ ਕਹਿੰਦੀ ਕੋਈ ਨਾ ਦੋ ਘੰਟਿਆਂ 'ਚ ਤੁਹਾਡੇ ਘਰੇ ਮੱਝ ਆ ਜਾਊਗੀ। ਤੁਸੀਂ ਤਾਂ ਮੈਨੂੰ ਉਹੀ ਲਾਰੇ ਲਾਈ ਗਏ ਹੋਗੇ।
ਤਾਂ ਤੈਨੂੰ ਕੀ ਲੋੜ ਸੀਗੀ ਵੀਰਪਾਲ ਨੂੰ ਫੋਨ ਕਰਨ ਦੀ?
ਹੋਰ ਤੁਸੀਂ ਤਾਂ ਮੈਨੂੰ ਲਾਰੇ ਲਾਈ ਗਏ ਹੋਗੇ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ, ਪਿੰਡ ਜਾਂਦੀ ਸੀ ਜਿੱਦੇ ਮੈਂ ਆਖਿਆ ਮੈਂ ਕੋਈ ਨਾ ਵੀਰਪਾਲ ਨੂੰ ਕਹਿ ਦਿੰਨੀ ਹੈਗੀ, ਉਦੋਂ ਤੁਸੀਂ ਮੈਨੂੰ ਰੋਕਤਾ। ਹੁਣ ਬਈ ਕੀ ਆ, ਦੁੱਧ ਨੂੰ ਝਾਕੀ ਜਾਂਦਾ ਕਿ ਕੋ ਆ ਰਿਹਾ ਹੈਗਾ, ਹੁਣ ਉਹਨੂੰ ਮੈਂ ਕਿੱਥੋਂ ਕਰਕੇ ਦੇਵਾਂ ਕੌਫੇ?
ਮੈਂ ਤੈਨੂੰ ਉਹਦੇ ਕਿਹਾ ਨਹੀਂ ਹੈਗਾ ਵੀ ਬਈ ਮੈਂ ਪੈਸਿਆਂ ਦਾ ਇੰਤਜ਼ਾਮ ਕਰੀ ਜਾਂਦਾ, ਮੈਂ ਤੈਨੂੰ ਹੋਰ ਮੈਸ ਲਿਆ ਕੇ ਦੇ ਦੂੰਗਾ, ਤੈਨੂੰ ਕੀ ਲੋੜ ਸੀ ਕਰਨ ਦੀ?
ਹਫ਼ਤਾ ਹੋ ਗਿਆ ਤੁਹਾਡੇ ਤੋਂ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ ਹੈਗਾ।
ਉਹ ਯਾਰ ਬੇਸ਼ਰਮੀ ਵਾਲੀ ਗੱਲ ਆ ਗਈ ਯਾਰ।
ਉਹ ਦੂਜੀ ਝੋਟੀ ਚਾਰ ਦਿਨਾਂ ਦੀ ਸੂੰਦੀ ਸੂੰਦੀ ਉਹ ਇੰਨੇ ਦਿਨ ਲਈ ਬੈਠੀ ਹੈਗੀ ਹੁਣ।
ਮੈਂ ਕੋਈ ਨਾ ਮੈਂ ਫੋਨ ਕਰਕੇ ਕਹਿਣਾ ਗਾ ਫਿਰ ਵੀ ਕੋਈ ਮੱਝ ਮੁੱਝ ਨਹੀਂ ਚੜਾਉਣੀ ਹੈਗੀ ਤੂੰ।
ਅੰਬਰਤੀ ਇਹ ਨਹੀਂ ਗੱਲ ਮੰਨਦੀ ਤੇਰੀ ਨਾ।
ਨਿਚਲੇ ਬਹਿ ਤੁਸੀਂ, ਫੋਨ ਫਾਨ ਨਹੀਂ ਕਰਨਾ ਹੈਗਾ ਵੀਰਪਾਲ ਨੂੰ ਹੈਗਾ। ਉਹਦੇ ਦੀ ਉਹਦੇ ਤੁਸੀਂ ਮੈਨੂੰ ਰੋਕਤਾ, ਹੁਣ ਆਦਾ ਮੱਝ ਆ ਜਾਣ ਦੋ।
ਹੱਥ ਕਰ, ਮੈਂ ਤੈਨੂੰ ਲਿਖ ਕੇ ਦਿੰਦਾ, ਤੈਨੂੰ ਵੱਡੂਗੀ, ਤੈਨੂੰ ਘੜੂਗੀ ਬਈ।
ਓ ਯਾਰ ਤੂੰ ਉੱਥੇ ਬਹਿਣਾ, ਸੌ ਸੀਰੀਅਸ ਗੱਲ ਹੁੰਦੀ ਹੈ ਯਾਰ, ਉਹੀ ਬੌਲਾ ਕੇ ਥਾਂ ਦਾ ਯਾਰ।
ਗੱਲ ਵੀ ਨਹੀਂ ਕਰਨ ਦਿੰਦਾ ਹੈਗਾ, ਕਿੱਥੋਂ ਆਇਆ ਹੈਗਾ। ਫਿਰ ਆਪਦਾ ਆਪਦੀ ਭੈਣ ਤੋਂ ਹੀ ਰੋਟੀਆਂ ਪਕਾ ਲਿਆ ਕਰੋ। ਉਹਦੇ ਤੁਸੀਂ ਮੈਨੂੰ ਰੋਕ ਹੀ ਲਿਆ, ਹੁਣ ਮੈਂ ਰੁਕਣੀ ਵੀ ਨਹੀਂ ਹੈਗੀ।
ਸੁਮਨ ਯਾਰ, ਤੂੰ ਚੰਗਾ ਨਹੀਂ ਕੀਤਾ ਹੈਗਾ ਵੀਰਪਾਲ ਨੂੰ ਫੋਨ ਕਰਕੇ। ਹੁਣ ਵੀਰਪਾਲ ਕਹੂਗੀ ਕੀ? ਮੈਂ ਵੀਰਪਾਲ ਨੂੰ ਫੋਨ ਕਰਕੇ ਕਹਿ ਦਿੰਦਾ ਵੀ ਨਾ ਜਿਹੜਾ ਹਰਜ ਵੀ ਹਟ ਜਾ, ਤੂੰ ਕੀ ਲੈਣਾਗਾ।
ਜੇ ਤਾਂ ਇਹਦਾ ਦਿਮਾਗ ਕਰਦਾ ਕੰਮ ਹੋਵੇ ਫਿਰ ਤਾਂ ਹੁੰਦੀ ਆ ਗੱਲ, ਬੁੱਝ ਹੈ ਤਾਂ ਬੁੱਝ।
ਹੁਣ ਆਪਦਾ ਆਪ ਸੋਚ ਲਓ, ਮੇਰਾ ਤਾਂ ਬੈਗ ਅੰਦਰ ਪੈਕ ਕੀਤਾ ਪਿਆ ਹੈਗਾ, ਇੱਕ ਆ ਰਿਹਾ ਹੈਗਾ, ਇਹਨੂੰ ਪਕਾ ਪਕਾ ਕੇ ਰੋਟੀਆਂ ਦੇਈ ਜਾ, ਸਾੜੀ ਚੱਲੇ ਹੱਥ। ਮੈਂ ਤਾਂ ਜਾਨੀ ਆਪਦੇ ਪੇਕੀ।
ਓ ਯਾਰ ਚੰਗਾ ਏ ਯਾਰ, ਉਹ ਦਿਮਾਗ ਖਾਈ ਜਾਂਦੀ ਆ।
ਹੁਣ ਆਪਦਾ ਫੋਨ ਫਾਨ ਨਹੀਂ ਕਰਨਾ, ਕੇਰਾਂ ਕਰਤਾ ਫੋਨ, ਕਿੱਲੇ ਤੇ ਮੱਝ ਆ ਜਾਣ ਦੋ। ਫਿਰ ਨਹੀਂ ਆਪਦਾ ਰੋਟੀਆਂ ਪਕਾਈ ਚੱਲੇ, ਮੈਥੋਂ ਨਹੀਂ ਪੱਕਦੀਆਂ ਹੈਗੀਆਂ ਤੁਹਾਡੀਆਂ ਰੋਟੀਆਂ।
ਉਹ ਤਪਾ ਰੱਖਿਆ ਹੋਇਆ ਯਾਰ ਤੂੰ ਕਰਦਾ।
ਓਏ ਪੁੱਛ ਲੈ ਇਹਨੂੰ, ਜੇ ਜਾਣਾ ਵਗ ਜੂਗੀ, ਕੋਈ ਗੱਲ ਨਹੀਂ। ਦੇਖ ਲੈ, ਇੱਥੇ ਰਾਹ 'ਚ ਜਾਂਦੀ ਨੂੰ ਬੜਵਾ ਦੇਣਾ, ਰਾਹ 'ਚ ਜਾਂਦੀ ਨੂੰ ਬੜਵਾ ਦਾਂਗੇ।
ਉਹ ਯਾਰ ਟਿਕ ਜਾ ਕਰਨਾ ਯਾਰ, ਉਹ ਕੋਈ ਸੀਰੀਅਸ ਗੱਲ ਹੁੰਦੀ ਹੈ ਕਿਸੇ ਵੇਲੇ ਤਾਂ ਟਿਕ ਜਾ ਕਰ ਤੂੰ।
ਬੋਰੀ 'ਚ ਬੋਰੀ 'ਚ ਪੈ ਕੇ ਉਰੇ ਬੋਰੀ 'ਚ।
ਹੂੰ।
ਦੱਸ ਹੁਣ ਕਰੀ ਹੁਣੀ ਹੁਣੀ ਇਹਨੂੰ ਕਦੇ ਜਾ ਤੂੰ। ਕਿਉਂ ਇਹਨੂੰ ਬੰਨਿਆ ਤੁਸੀਂ ਯਾਰ?
ਉਹ ਟਿਕ ਜਾ ਬਾਈ ਯਾਰ, ਕਿਉਂ ਮੇਰਾ ਦਿਮਾਗ ਖਾਧਾ, ਸਿਰ ਦੁਖਣ ਲਾਤਾ ਯਾਰ।
ਚੱਜ ਦੀ ਲਿਆਉਂਦੇ, ਚੱਜ ਦੀ।
ਤੇਰੀ ਦੇਖਾਂਗੇ ਕਿੰਨੀ ਕੁ ਚੱਜ ਦੀ ਆਊਗੀ।
ਹਾਂ, ਮੈਂ ਤਾਂ ਲਿਆਉਂਦਾ ਹੀ ਨਹੀਂ, ਐਦੂ ਤਾਂ ਮੈਂ ਐਂ ਲੋਟਾਂਗਾ ਇਹੀ ਹੀ ਨਾਲੋਂ ਤਾਂ।
ਹੋਰ ਤੈਨੂੰ ਛੜੇ ਨੂੰ ਰੋਟੀਆਂ ਕੌਣ ਦਊਗਾ?
ਦੇਖ ਲੈ ਕਿਵੇਂ ਬੋਲਦੀ ਹੈਗੀ, ਗਾਟਾ ਲਹਾ ਦੂੰ ਇਹਦਾ ਮੈਂ ਅੰਬਰਤੀ, ਤੇਰੇ ਕਰਕੇ ਚੁੱਪ ਬੈਠਾ।
ਉਹ ਚੰਗਾ ਯਾਰ, ਕਿਉਂ ਬਾਈ ਦਿਮਾਗ ਖਾਈ ਜਾਂਦਾ ਯਾਰ ਤੂੰ?
ਤੈਨੂੰ ਪਤਾ ਹੈ, ਨਾਲੇ ਮੈਂ ਕਹਾਉਂਦਾ ਨਹੀਂ ਹੁੰਦਾ ਕਿਸੇ ਨੂੰ।
ਉਹ ਖੌਰੂ ਬਾਹਰ ਰੱਖਿਆ ਤੂੰ, ਕੱਲ ਦਾ ਆਇਆ ਯਾਰ। ਕਿਸੇ ਵੇਲੇ ਸੀਰੀਅਸ ਹੋ ਜਾ ਕਰ, ਕਿਸੇ ਵੇਲੇ ਤਾਂ ਹੋ ਜਾ ਕਰ, ਕਿਉਂ ਦਿਮਾਗ ਹਿਲਾਉਣਾ ਹੁੰਨਾ?
ਦੇਖਾਂ ਫੋਨ ਲਾ ਕੇ ਜੇ ਚੱਕੂਗਾ। ਬੜਾ ਲਹੂ ਪੀ ਛੱਡਿਆ ਮੇਰਾ ਤਾਂ ਉਹਨੇ। ਹਾਂ, ਹੈਲੋ ਦਾ ਬੱਚਿਆ, ਆ ਕਿੱਥੇ ਹੈਗਾ ਤੂੰ? ਮੈਂ ਚਾਰ ਦਿਨ ਹੋ ਗਏ ਫੋਨ ਲਾਉਂਦੀ ਨੂੰ, ਮੈਂ ਤੂੰ ਫੋਨ ਨਹੀਂ ਚੱਕਦਾ। ਬਣਿਆ ਕੰਮ ਦਾ ਹੋ ਜਾ, ਮੈਂ ਤਾਂ ਮਨ ਸੁੱਕਾ ਪਿਆ ਮੇਰਾ ਤਾਂ। ਆ ਜਾ ਚੰਗਾ।
ਨਾ ਹੁਣ ਇੱਥੇ ਸੁੰਨ ਬਣ ਕੇ ਬੈਠੇ ਹੋਗੇ, ਮੱਝ ਆਉਣ ਵਾਲੀ ਹੈ, ਬਾਗਲ ਚ ਵਗ ਜਾਓ, ਮੱਝ ਮੁੱਝ ਤਾਂ ਲਹਾ ਲਓ।
ਉਹ ਯਾਰ ਤੂੰ ਆਪੇ ਲਾ ਲਈ ਯਾਰ, ਤੂੰ ਮੇਰਾ ਕਿਉਂ ਦਿਮਾਗ ਖਾਧਾ ਗਾ ਯਾਰ?
ਕਿਉਂ ਹੁਣ ਮੱਝ ਮੈਂ ਲਹਾਉਂਗੀ? ਹੱਥ ਨੇ ਤਾਂ ਦੁੱਧ ਉਹਦੀ ਭਾਲ ਦਿਓਗੇ, ਹੱਥ ਨੇ ਫਿਰ ਦੁੱਧ ਦੱਧ ਨਹੀਂ ਮਿਲਦਾ ਹੈਗਾ।
ਉਹ ਯਾਰ ਮੇਮਣੀ ਨੂੰ ਕਹਿ ਦੇ, ਉਹ ਵਗ ਜੂਗਾ।
ਉਹ ਉਹਦੇ ਨਾਲ ਤਾਂ ਕਹਿਣ ਨਾਲ ਤਾਂ ਮੈਂ ਆਪ ਹੀ ਲਹਾ ਲੂੰਗੀ। ਉਹ ਐ ਨਹੀਂ ਪਤਾ ਰੇੜਾ ਦੇ ਨਾਲ ਕੀ ਸੌਦਾ ਕਰਿਆ, ਨਹੀਂ ਪਤਾ ਮੱਝ ਉਧਰ ਦੀ ਉਧਰ ਹੀ ਲੈ ਜਾਓ ਉਹ।
ਉਹ ਐਡਾ ਵਾਲਾ ਥੋੜੀ ਆ ਉਹ।
ਕਾਹਨੂੰ ਉਹ ਰੇੜੇ ਵਾਲੇ ਦਾ ਦਿਮਾਗ ਖਰਾਬ ਕਰ ਦੂ ਆਪਣਾ ਤਾਂ ਉਹਨੇ ਕਰ ਹੀ ਰੱਖਿਆ ਹੈਗਾ ਆਪਦਾ। ਸਿੱਧੇ ਹੋ ਕੇ ਬਾਗਲ 'ਚ ਜਾ ਕੇ ਮੱਝ ਲਹਾ ਲਓ।
ਮੇਰੀ ਗੱਲ ਸੁਣ, ਠੀਕ ਆ? ਤੂੰ ਮੱਝ ਮੰਗਾਈ ਆ, ਆਪ ਹੀ ਲਾ, ਮੈਂ ਨਹੀਂ ਜਾਂਦਾ ਹੈਗਾ।
ਫਿਰ ਹੱਥ ਨੇ ਦੁੱਧ ਦਹੀਂ ਨਾ ਪਾ ਲਿਓ ਆਪਦਾ, ਇੱਕ ਉਹ ਆ ਰਿਹਾ ਹੈਗਾ।
ਤੂੰ ਕੱਲੀ ਪੀ ਲਈ ਫਿਰ, ਮੈਨੂੰ ਤਾਂ ਲੋੜ ਹੀ ਨਹੀਂ ਹੈਗੀ। ਜਾ ਵਗ ਜਾ ਯਾਰ, ਤੂੰ ਦਿਮਾਗ ਨਾ ਖਾ, ਉਹ ਤੇ ਮੇਮਣੀ ਫਿਰਦਾ, ਉਹਨੂੰ ਕਹਿ ਦੇ ਆਪੇ ਸਾਡੇ।
ਉਹਨੂੰ ਨਹੀਂ ਮੈਂ ਕਹਿੰਦੀ ਆਪਦਾ ਜਾਣਾ ਜਾਓ, ਨਹੀਂ ਜਾਣਾ ਨਾ ਜਾਓ ਆਪਦਾ। ਮੈਂ ਉਹਨੂੰ ਨਹੀਂ ਕਹਿੰਦੀ ਹੈਗੀ, ਉਹ ਐ ਨਹੀਂ ਪਤਾ ਮੱਝ ਵੇਚ ਕੇ ਪੈਸੇ ਆਪਦੇ ਪਿੰਡ ਨੂੰ ਲੈ ਜੇ।
ਤਾਂ ਤੂੰ ਵਗ ਜਾ, ਮੈਂ ਆਪੇ ਦੇਖਦਾ ਦੋ ਹੱਥ।
ਮੱਝ ਲਹਾ ਲਓ ਸਿੱਧੇ ਹੋ ਕੇ।
ਤੂੰ ਵਗ ਜਾ ਯਾਰ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਹੋਰ ਅਮਰਤ ਕਿਵੇਂ ਹੈ?
ਠੀਕ ਹੈ ਭੈਣੇ, ਤੂੰ ਦੱਸ ਠੀਕ ਹੋ?
ਠੀਕ ਹੈ, ਵਧੀਆ। ਮੈਂ ਤਾਂ ਉਹ ਐਂ ਕਹਿੰਦੀ ਸੀ, ਮੈਂ ਮੈਂ ਮੱਝ ਚੜਾਤੀ ਰੇੜੇ ਤੇ, ਤੇ ਨਾਲੇ ਮੈਂ ਕਿਰਾਇਆ ਦੇਤਾ ਵੀ ਪਹੁੰਚਣ ਵਾਲੀ ਹੋਊਗੀ ਮੱਝ, ਤੁਸੀਂ ਲਾ ਲਿਓ ਬਾਈ ਮੂਹਰੇ।
ਹਾਂ ਭੈਣੇ। ਭੈਣੇ ਤੂੰ ਮੈਨੂੰ ਫੋਨ ਤਾਂ ਕਰ ਲੈਂਦੀ।
ਨਹੀਂ ਅਮਰਤ, ਜੇ ਮੈਂ ਤੈਨੂੰ ਫੋਨ ਕਰਦੀ ਹਨਾ, ਬਾਹਲਾ ਵੀ ਕੰਮ ਵੱਧ ਜਾਂਦਾ ਤੁਹਾਡੇ ਘਰੇ। ਚੱਲ ਮੈਂ ਵੀ ਕੋਈ ਮੱਝ ਨਾਲ ਨਹੀਂ ਵਰਤਣਾ ਵੀ ਮੱਝ ਆ ਗਈ ਵੀ ਤਾਂ ਹੀ ਵਰਤਣਾ। ਮੈਂ ਨਾ ਪੇਕਿਆਂ ਨਾਲ ਵਰਤਣਾ ਚਾਹੁੰਦੀ ਹਾਂ, ਮੱਝ ਬਿਨਾਂ ਤਾਂ ਮੈਨੂੰ ਸਰ ਜੂਗਾ, ਪੇਕਿਆਂ ਬਿਨਾਂ ਨਹੀਂ ਸਰਦਾ।
ਪਰ ਭੈਣੇ ਫਿਰ ਵੀ ਇਹਦਾ ਔਖਾ ਜਿਹਾ ਲੱਗਦਾ ਗਾ।
ਨਹੀਂ ਔਖਾ ਕਾਹਦਾ ਗਾ, ਜਦੋਂ ਮੈਂ ਚੜਾਈ ਦਿੱਤੀ ਬਸ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਮੱਝ ਚੜਾਤੀ, ਤੁਸੀਂ ਲਾ ਲਿਓ ਬਸ, ਕਿਰਾਇਆ ਕਰੂਆ ਸਾਰਾ ਦਿੱਤਾ ਹੋਇਆ।
ਭੈਣੇ ਮੇਰੇ ਵੀ ਕੀ ਸਹਾਰਾ ਹੈਗਾ ਹੁਣ, ਉਹਨੂੰ ਵੀ ਦਸ ਦਿਨ ਹੋ ਗਏ ਕਹਿੰਦੀ ਨੂੰ, ਮੈਂ ਕੀ ਕਰਾਂ ਹੁਣ, ਮੈਂ ਤਾਂ ਆਪ ਵਿਚਾਲੇ ਫਸਿਆ ਬੈਠਾ ਗਾ।
ਚੱਲ ਕੋਈ ਨਾ ਕੋਈ ਨਾ, ਤੈਨੂੰ ਨਹੀਂ ਮੈਂ ਕਹਿੰਦੀ ਕੁਛ, ਫੇਰ ਕੀ ਹੁੰਦਾ ਗਾ, ਕੋਈ ਗੱਲ ਨੀ।
ਠੀਕ ਹੈ ਭੈਣੇ।
ਕੁੱਲ ਪਸ਼ੂ ਹੈ, ਕੁੱਲ ਪਸ਼ੂ।
ਮੈਂ ਤਾਂ ਪਹਿਲੀ ਵਾਰ ਆਇਆ ਜਮਾ ਰੂਹ ਖੁਸ਼ ਹੋ ਗਈ ਯਾਰ।
ਦੇਖ ਕਿੰਨੀ ਦੁਨੀਆ ਫਿਰਦੀ ਹੈਗੀ, ਕੋਈ ਵਪਾਰੀ ਆ, ਕੋਈ ਲੈਣ ਆਇਆ, ਕੋਈ ਵੇਚਣ ਆਇਆ।
ਉਹ ਠੀਕ ਹੋ ਬਾਈ?
ਦੇਖ ਕੋਈ ਕਿਸੇ ਦੀ ਵਿਚਾਰੇ ਦੀ ਵਿਕਦੀ ਨਹੀਂ, ਪਾਣੀ ਦਾ ਰੱਖਦੇ ਨੇ ਪ੍ਰਬੰਧ, ਪਾਣੀ ਦਾ ਪ੍ਰਬੰਧ ਰੱਖਦਾ ਅਗਲਾ ਨਾਲ ਬਈ।
ਉਹ ਹੋਰ ਬਾਈ ਠੀਕ ਹੈ? ਹਾਂ
ਹੈਂ, ਗਰਮੀ ਵਾਲੀ ਹੈ ਪਸ਼ੂਆਂ ਨੂੰ।
ਚਾਚਾ, ਫਿਰ ਗੱਡੀ ਵਾਲੇ ਨੂੰ ਕਿਵੇਂ ਕਰੀਏ, ਭੇਜ ਦਈਏ ਆਪਾਂ?
ਗੱਡੀ ਵਾਲੇ ਨੂੰ ਭੇਜ ਦਾਂਗੇ, ਗੱਡੀ ਤਾਂ ਇੱਥੇ ਕਿਸੇ ਨੂੰ ਹੁਣ ਕਹਿ ਦੂੰਗਾ ਮੈਂ, ਕੋਈ ਆਊ ਆਪਣੇ ਕੋਲੇ ਉਹਨੂੰ ਕਹਿ ਦਾਂਗੇ ਵੀ ਭਾਈ ਤੂੰ ਲੈ ਜਾ, ਲੈ ਗੱਡੀ ਲੈ ਜਾ। ਉਹਦਾ ਕੋਈ ਪਸ਼ੂ ਚੜਾ ਕੇ ਕਿਸੇ ਵ- ਛੋਟੇ ਵਪਾਰੀ ਨੂੰ ਹੁਣ ਕਹਿ ਦਾਂਗੇ, ਕਿਹੜਾ ਕੋਈ ਨਿੱਕੀ ਮੋਟੀ ਗੱਲ ਹੈ ਯਾਰ।
ਠੀਕ ਹੈ ਠੀਕ। ਮੈਂ ਸਾਹਮਣੇ ਚਾਚਾ, ਮੈਂ ਤਾਂ ਪਹਿਲੀ ਵਾਰੀ ਦੇਖਿਆ ਜਮਾ ਸਿਰਾ ਲੱਗਿਆ ਪਿਆ।
ਸਿਰਾ ਹੀ ਲੱਗਦਾ ਉਹ। ਬਹੁਤ ਮਹਿੰਗੀਆਂ ਮਹਿੰਗੀਆਂ ਮੈਸਾਂ ਨੇ ਉਰੇ, ਸਸਤੀ ਤੋਂ ਸਸਤੀ ਆ, ਮਹਿੰਗੀ ਤੋਂ ਮਹਿੰਗੀ ਆ।
ਹੂੰ ਐਵੇਂ ਤਾਂ ਨਹੀਂ ਕੁੰਡਾ ਕੁੰਡਾ ਹੁੰਦਾ।
ਆਹੋ ਚੱਲ ਆਪਦੇ ਮੂੰਹੋਂ ਬਾਹਲੀ ਵਡਿਆਈ ਨਹੀਂ ਕਰੀਦੀ ਸ਼ੇਰਾ।
ਠੀਕ ਹੈ ਚਾਚਾ।
ਹਾਂ ਆ ਚੱਲੀਏ, ਗਾਹਾਂ ਹੋ ਜਾ,
ਆ ਵਪਾਰੀ ਵੀ ਬਹੁਤ ਆਉਂਦਾ ਦੂਰੋਂ ਦੂਰੋਂ ਹਨਾ,
ਬਾਹਲੀ ਦੂਰੋਂ ਆਉਂਦੇ ਨੇ ਸ਼ੇਰਾ।
ਗੱਡੀਆਂ ਹੀ ਗੱਡੀਆਂ, ਪਸ਼ੂ ਅੰਤਾਂ ਦੇ ਖੜਿਆ ਜਮਾ।
ਕੀ ਅੰਤ ਹੈਗਾ।
ਚਾਚਾ ਅੱਜ ਦਾ ਤੂੰ ਮੈਨੂੰ ਮੰਡੀ ਦਿਖਾ ਕੇ ਦੱਸਣੀ ਐ ਵੀ ਆਹ ਕੁਛ ਹੈ।
ਹਾਂ ਹਾਂ ਇਹ ਹੁਣ ਤਾਂ ਅੱਜ ਤਾਂ ਸ਼ੁੱਕਰਵਾਰ ਆ, ਇਹ ਆਏ ਸ਼ੁੱਕਰਵਾਰ ਲੱਗਦੀ ਹੈ। ਜਦੋਂ ਦਿਨ ਹੁੰਦਾ ਸਾਰੀ ਉਹ ਧੁਰ ਦੀ ਧੁਰ ਭਰੀ ਹੁੰਦੀ ਆ ਮੰਡੀ, ਲਾਰਾ ਟੁੱਟਦਾ ਨਹੀਂ ਹੁੰਦਾ ਗਾ।
ਅੱਛਾ, ਫਿਰ ਤਾਂ ਬੰਦ, ਫਿਰ ਤਾਂ ਮੇਲੇ ਵਾਲਾ ਕੰਮ ਹੈ।
ਮੇਲੇ ਵਾਲਾ ਕੰਮ ਹੀ ਆ, ਮੇਲੇ ਹੀ ਲੱਗਦੇ ਨੇ।
ਹਾਂ ਦੇਖ, ਉਹ ਹੁੰਦੀ ਆ ਫੂਲੀ ਮੈਸ।
ਹਾਂ ਸਿੱਖ ਗਿਆ ਨੌ ਨੂੰ ਜੇ ਤਾਂ ਤੂੰ ਹੁਣ।
ਹਾਂ, ਰੰਗਲ ਮੰਗਲ ਹੋਇਆ ਪਿਆ। ਫਿਰ ਚਾਚਾ ਅੱਜ ਤਾਂ ਆਪਾਂ ਟਾਈਮ ਨਾਲ ਹੀ ਵਗ ਚੱਲਾਂਗੇ।
ਹਾਂ ਹਾਂ ਅੱਜ ਤਾਂ ਬਸ ਉਹ ਆਉਂਦਾ ਹੈਗਾ, ਫੋਨ ਕੀਤਾ ਹੋਇਆ ਉਹਨੂੰ, ਉਹਦੇ ਨਾਲ ਕਰਾ ਕੇ ਬਸ ਉਹਨੂੰ ਕਹਿੰਦਾ ਮੈਨੂੰ ਮੱਝ ਦਬਾ ਦਿਓ, ਹੁਣ ਦਬਾ ਕੇ ਵਗ ਚੱਲਦੇ ਹਾਂ ਆਪਾਂ, ਬਾਹਲਾ ਟਾਈਮ ਨਹੀਂ ਖੜਦੇ। ਇਹਦੀ ਨਾ ਸਿਹਤ ਜੀ ਠੀਕ ਨਹੀਂ ਲੱਗਦੀ ਅੱਜ ਤਾਂ।
ਚੱਲ ਫਿਰ ਚਾਚਾ ਇੱਧਰ ਦੇਖ ਲੈਂਦੇ ਆ ਕੁਛ।
ਆ ਜਾ, ਕਹੇ ਕਿੰਨਾ ਕੁ ਟਾਈਮ ਲਾਊ ਯਾਰ ਉਹਨੂੰ ਕਦੇ ਆ ਜਾ ਛੇਤੀ।
ਦੇਸੀ ਗਾਈਆਂ ਵੀ ਆਉਣ ਲੱਗੀਆਂ ਚਾਚਾ ਮੰਡੀਆਂ 'ਚ, ਦੇਖ ਆ ਖੜੀਆਂ ਗਊ ਮਾਤਾ।
ਇਹ ਤਾਂ ਪਤਾ ਹੀ ਨਹੀਂ ਵੀ ਨਾਲੇ ਤੂੰ ਮੱਝ ਰਹਿਣਾ ਹੋਵੇ, ਨਹੀਂ ਪਤਾ ਮੱਝਾਂ ਹੋਣ ਹੀ ਨਾ, ਵੀ ਬਹੁਤ ਘੱਟ ਹੋ ਜਾਣ ਕਦੇ ਦਿਨ, ਕਦੇ ਸਾਰਾ ਗਾਈਆਂ ਹੀ ਆ ਜਾਣ, ਐਂ ਵੀ ਹੋ ਜਾਂਦਾ ਕਦੇ।
ਅੱਛਾ ਬਹੁਤ ਮਾਲ ਆਇਆ ਚਾਚਾ, ਸੋਹਣੀਆਂ ਸੋਹਣੀਆਂ ਮੱਝਾਂ ਨੇ ਪੂਰੀਆਂ ਯਾਰ। ਠੀਕ ਹੈ ਯਾਰ, ਸੋਹਣੀ ਹੈਗਾ।
ਸੂਣ ਵਾਲੀ ਐ, ਦਸ ਪੰਦਰਾਂ ਦਾ ਰਹਿ ਗਏ ਕਹਿੰਦਾ, ਪੁੱਛ ਕੇ ਤਾਂ ਆਇਆ ਮੈਂ।
ਅੱਛਾ ਅੱਛਾ ਅੱਛਾ। ਉਹ ਹੋਰ ਅੰਕਲ ਜੀ ਠੀਕ ਹੋ? ਇਹ ਮੈਂ ਬੜੀ ਉਦਾਸ ਜੀ ਹੋਈ ਬੈਠੀ ਐ। ਉਹ ਕੀ ਹੋ ਗਿਆ ਤੈਨੂੰ, ਐ ਮੂੰਹ ਜਿਹਾ ਲਮਕਾ ਰੱਖਿਆ, ਕੀ ਹੋ ਗਿਆ? ਅੱਜ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਸੀ, ਵਪਾਰ ਦੇ ਪਹਿਲੇ ਦਿਨ ਗਿਆ ਸੀ ਮੈਂ। ਦੱਸ ਕੀ ਹੋ ਗਿਆ?
ਹੋਣਾ ਤਾਂ ਕੀ ਸੀ ਜੀ, ਸੁਮਨ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਵੀ ਮੱਝ ਭੇਜ ਦਿਓ ਭਈ ਸਾਡੀ ਵਾਪਸ, ਉਹਦੀ ਮੱਝ ਚੜਾਤੀ ਮੈਂ।
ਵੀਰਪਾਲ, ਮੈਂ ਤੈਨੂੰ ਉਹਦੇ ਕੀ ਕਿਹਾ ਸੀ ਵੀ ਤੂੰ ਪੇਕਿਆਂ ਤੋਂ ਮੱਝ ਨਾ ਲਿਆ, ਤੇਰਾ ਉਹ ਕਿੰਨਾ ਕਰਦੇ ਹੈਗੇ, ਬਿਹਾਰ ਤਿਉਹਾਰ ਤੇ ਪਹੁੰਚਦੇ ਹੈਗੇ, ਠੀਕ ਹੈ? ਤੂੰ ਮੱਝ ਨਹੀਂ ਲਿਆਉਣੀ ਸੀਗੀ, ਆਪਾਂ ਹੀ ਸਾਰ ਸੂਰ ਲੈਂਦੇ। ਤੂੰ ਮੰਨੀ ਉਹਦੇ? ਤੂੰ ਕਹਿੰਦੀ ਉਹ ਤਾਂ ਮੇਰੀ ਮੱਝ ਹੈਗੀ। ਜੇ ਕੋਈ ਮਾਂ ਪਿਓ ਐਂ ਕਹਿ ਕੇ ਕੋਈ ਕੱਟੀ ਬੱਚੀ ਛੱਡ ਦਿੰਦਾ ਹੁੰਦਾ ਹੈਗਾ, ਉਹ ਆਪਦੀ ਨਹੀਂ ਬਣਦੀ ਹੁੰਦੀ। ਜੇ ਆਪਾਂ ਪੇਕਿਆਂ ਨਾਲ ਜਾਂ ਕਿਸੇ ਵੀ ਰਿਸ਼ਤੇਦਾਰੀ 'ਚ ਵਰਤਣਾ ਹੋਵੇ, ਉਹ ਐਂ ਥੋੜ੍ਹੀ ਹੁੰਦਾ ਵੀ ਆਪਾਂ ਉੱਥੋਂ ਪਸ਼ੂ ਚੜ੍ਹਾ ਚੜ੍ਹਾ ਕੇ ਲਿਆਵਾਂਗੇ। ਮੈਂ ਆਪ ਹੀ ਕੋਈ ਨਾ ਕੋਈ ਹੀਲਾ ਕਰ ਲੈਂਦਾ, ਚਾਰ ਦਿਨ ਲੇਟ ਹੋ ਜਾਂਦਾ। ਤੂੰ ਤਾਂ ਮੈਨੂੰ ਭੱਜ ਭੱਜ ਪੈਂਦੀ ਸੀ ਵੀ ਤੂੰ ਵਪਾਰੀਆਂ ਨਾਲ ਤੁਰਿਆ ਫਿਰਦਾ ਤੇ ਇੱਥੋਂ ਕੁਛ ਹੁੰਦਾ ਨਹੀਂ। ਹੁਣ ਤੈਨੂੰ ਲੱਗ ਗਿਆ ਪਤਾ?
ਮੈਨੂੰ ਤਾਂ ਐਂ ਸੀ ਜੀ ਵੀ ਚੱਲ ਦੁੱਧ ਨਹੀਂ ਹੈਗਾ, ਵੀ ਚੱਲ ਲੈ ਆਉਣੇ ਆਂਗੇ ਹਨਾ। ਫਿਰ ਮੈਨੂੰ ਕਿਹੜਾ ਐਂ ਪਤਾ ਸੀਗਾ ਵੀ ਮੇਰੀ ਭਰਜਾਈ ਮੇਰੇ ਨਾਲ ਐਂ ਕਰੂਗੀ ਹਨਾ। ਫਿਰ ਮੈਨੂੰ ਐਂ ਹੋ ਗਿਆ ਵੀ ਹੁਣ ਪੇਕਿਆਂ ਨਾਲ ਤਾਂ ਨਹੀਂ ਟੁੱਟਿਆ ਜਾਂਦਾ, ਵੀ ਚੱਲ ਆਪਾਂ ਮੱਝ ਭੇਜ ਹੀ ਦਿੰਨੇ ਆਂਗੇ ਹਨਾ, ਪੇਕਿਆਂ ਨਾਲ ਟੁੱਟ ਕੇ ਕਿੱਥੇ ਟਾਈਮ ਪਾਸ ਹੁੰਦਾ ਹੈਗਾ।
ਵੀਰਪਾਲਾ, ਜਦੋਂ ਪਹਿਲਾਂ ਤਾਂ ਸੀਗੇ ਤੇਰੇ ਮਾਂ ਪਿਓ, ਉਹਨਾਂ ਦੀ ਘਰੇ ਪੁੱਗਦੀ ਸੀ, ਉਹਨਾਂ ਨੂੰ ਐਂ ਸੀ ਵੀ ਸਾਡੀ ਧੀ ਹੈ। ਹੁਣ ਉਹ ਵਿਆਹਿਆ ਗਿਆ ਵਿਚਾਰਾ, ਉਹ ਵੀ ਕੀ ਕਰ ਸਕਦਾ? ਉਹ ਨਾ ਤਾਂ ਤੈਨੂੰ ਕੁਛ ਕਹਿ ਸਕਦਾ ਨਾ ਉਹਨੂੰ। ਜੇ ਉਹਨੂੰ ਕਹਿੰਦਾ ਤਾਂ ਵੀ ਉਹਦਾ ਘਰ ਖਰਾਬ ਹੁੰਦਾ ਹੈਗਾ, ਜੇ ਤੈਨੂੰ ਕੁਛ ਕਹਿੰਦਾ ਤਾਂ ਉਹ ਭੈਣ ਬੰਨਿਓ ਟੁੱਟਦਾ। ਉਹ ਤਾਂ ਮਜਬੂਰ ਹੋ ਕੇ ਚੁੱਪ ਕਰਕੇ ਬਹਿ ਗਿਆ ਵਿਚਾਰਾ। ਹੁਣ ਤੈਨੂੰ ਮੈਂਸ ਚੜਾ ਕੇ ਕਿੰਨਾ ਦੁੱਖ ਲੱਗਿਆ। ਉਹਨੇ ਵੀ ਪਾਲੀ ਸੀਗੀ ਮੈਂਸ, ਨਿੱਕੀ ਜਿਹੀ ਕੱਟੀ ਤੇਰੇ ਕੋਲੇ ਭੇਜੀ, ਉਹਨੂੰ ਵੀ ਦੁੱਖ ਤਾਂ ਲੱਗੀ ਹੋਊਗਾ।
ਹੋਰ ਹੁਣ ਜੀ ਦੁੱਖ ਤਾਂ ਲੱਗੇ ਹੀ ਹੋਊਗਾ, ਪਰ ਕਾਮਲੀ ਤਾਂ ਮੈਂ ਰਹੀ ਨਾ ਜਿਹੜੀ ਲਿਆਈ। ਫਿਰ ਮੈਂ ਸੋਚੀ ਨਹੀਂ ਇਹ ਗੱਲ ਬਾਰੇ ਵੀ ਉਹੀ ਗੱਲ ਪੇਕੇ ਨਾਲ ਤਾਂ ਸਾਰੀ ਉਮਰ ਵਰਤਣਾ ਨਾ।
ਉਹ ਤੂੰ ਮੇਰੀ ਗੱਲ ਸੁਣ ਜਾ, ਤੂੰ ਬਾਹਲਾ ਫਿਕਰ ਜਾ ਨਾ ਕਰ, ਠੀਕ ਹੈ? ਆਪਾਂ ਕਰਦੇ ਆਂ ਹੀਲਾ ਪੰਜ ਚਾਰ ਦਿਨਾਂ 'ਚ। ਮੈਂ ਚਾਚੇ ਕੁੰਡੇ ਨੂੰ ਕਹਿ ਦੇਣਾ ਆਪਾਂ ਨੂੰ ਧਾਰ ਧੂਰ ਉਹ ਕੋਈ ਗਾਂ ਦਵਾ ਦੂਗਾ, ਆਪਾਂ ਗਾਂ ਲੈ ਲੈਂਦੇ ਹਾਂ ਕੋਈ ਮਹਿੰਗੀ ਸਸਤੀ, ਨਾਲੇ ਤਾਂ ਚਾਰ ਕਿੱਲੋ ਪਾ ਦਿਆ ਕਰਾਂਗੇ, ਨਾਲੇ ਘਰੇ ਪੀ ਲਿਆ ਕਰਾਂਗੇ।
ਹੋਰ ਹੁਣ ਜੀ ਜੇ ਚਲ ਕੋਈ ਮਹਿੰਗੀ ਸਸਤੀ ਗਾਂ ਲਿਆਈਏ ਹਨਾ, ਵਿੱਚੋਂ ਦੀ ਵਿੱਚੋਂ ਪਈ ਗਿਆ, ਆਪਣੀ ਕਬੀਲਦਾਰੀ ਰੁੜੀ ਜਾਊਗੀ, ਨਾਲੇ ਤਾਂ ਹਨਾ ਪੈਸੇ ਆ ਜਾ ਕਰਨਗੇ ਦੋ। ਘਰ ਦੇ ਖਰਚਿਆਂ ਦਾ ਵੀ ਪਤਾ ਹੀ ਹੈ ਨਾ, ਫਿਰ ਘਰ ਦੇ ਖਰਚੇ ਵੀ ਖੂਹ ਨੇਗੇ, ਕਿਤੋਂ ਤਾਂ ਤੋਰਨੇ ਪੈਂਦੀ ਹੈ ਨਾ ਫਿਰ।
ਚੱਲ ਤੂੰ ਟੈਨਸ਼ਨ ਨਾ ਲੈ ਯਾਰ, ਮੈਂ ਚਾਚੇ ਕੋਲੇ ਮਾੜੀ ਜੀ ਗੱਲ ਕਰੀ ਨਾ ਜਦੋਂ, ਠੀਕ ਹੈ, ਨਾਲੇ ਤਾਂ ਉਹ ਮੈਨੂੰ ਝਿੜਕੂਗਾ, ਮੈਨੂੰ ਉਹ ਐਂ ਕਹੂਗਾ ਵੀ ਮੈਂ ਇੱਥੇ ਜਿਉਂਦਾ ਜਾਗਦਾ ਫਿਰਦਾ, ਤੂੰ ਮੇਰੇ ਨਾਲ ਧੱਕੇ ਖਾਂਦਾ ਫਿਰਦਾ, ਮੈਨੂੰ ਨਹੀਂ ਕਹਿ ਸਕਦਾ, ਠੀਕ ਹੈ? ਮੇਰੇ ਨੂੰ ਉਹ ਮਾਰਨ ਤੱਕ ਜਾਊਗਾ, ਮੇਰਾ ਕਰਦਾ ਹੀ ਇੰਨਾ ਉਹ। ਮੈਂ ਆਪ ਹੀ ਉਹਨੂੰ ਕਹਿ ਦੂੰਗਾ, ਆਪਾਂ ਨੂੰ ਉਹ ਉਧਾਰ ਗਾਂ ਦਵਾ ਦੂਗਾ। ਆਹ ਤਿੰਨ ਚਾਰ ਮਹੀਨਿਆਂ ਨੂੰ ਆਪਣੀ ਫਸਲ ਆ ਜੂਗੀ, ਆਪਾਂ ਫਸਲ ਦੇ ਚਾਚੇ ਨੂੰ ਮੋੜ ਦਿਆਂਗੇ, ਉਹ ਕਿਹੜਾ ਆਪਾਂ ਨੂੰ ਵਿਆਜ ਲਾਉਂਦਾ ਹੈਗਾ।
ਬਸ ਮਨ ਤੇ ਇਹੀ ਸੋਚ ਜੀ ਲੱਗੀ ਪਈ ਹੈ ਜੀ।
ਚੱਲ ਤੂੰ ਸੋਚ ਐਵੇਂ ਨਾ ਉਹ ਕਰ ਯਾਰ। ਮੈਂ ਤਾਂ ਅੱਜ ਪਹਿਲੇ ਦਿਨ ਵਪਾਰ ਤੇ ਗਿਆ ਸੀ, ਉੱਥੇ ਚਾਚੇ ਦਾ ਕੋਈ ਯਾਰ ਮਿੱਤਰ ਸੀਗਾ, ਉਹ ਕਹਿੰਦਾ ਇਹਦੇ ਨਾਲ ਮੱਝ ਚੜਵਾ ਦੇ। ਜਦੋਂ ਮੈਂ ਮੱਝ ਚੜਾਉਣ ਲੱਗਿਆ, ਉਹ ਸੀਗੀ ਮਾਰਦੀ ਮੂਰਦੀ, ਮੇਰੇ ਨੂੰ ਟੱਕਰ ਮਾਰਨ ਆਈ, ਮੈਂ ਭੱਜ ਕੇ ਪਰਾਂ ਹੋਣ ਲੱਗਾ, ਮੇਰਾ ਤਾਂ ਰੇੜੇ 'ਚ ਚਾਦਰਾ ਫਸ ਗਿਆ ਤੇ ਸਾਰਾ ਚਾਦਰਾ ਪਾਟ ਗਿਆ।
ਲੈ ਇਹ ਤਾਂ ਪਾਟੀ ਬੈਠੇ ਹੋਗੇ ਤੁਸੀਂ।
ਹੋਰ ਇਹਦਾ ਪੱਤੀ 'ਚ ਫਸ ਗਿਆ ਤਾਂ ਸਾਰਾ ਪਾਟ ਗਿਆ ਚਾਦਰਾ ਤਾਂ। ਉਹ ਮੈਨੂੰ ਉੱਥੇ ਚਾਚਾ ਵੀ ਲੜਿਆ, ਕਹਿੰਦਾ ਮਾੜਾ ਮੋਟਾ ਸਿੱਖ, ਪਸ਼ੂ ਦੀ ਮੂਹਰੀ ਕਿੱਥੋਂ ਫੜ ਦਿੰਦੇ।
ਸਿਉਣ
ਮੈਂ ਤਾਂ ਉਹਦੇ ਮੂਹਰੇ ਹੋ ਕੇ ਖੜ ਗਿਆ, ਕਹਿੰਦਾ ਮੂਹਰੇ ਨਹੀਂ ਸਾਈਡ ਤੇ ਖੜਦੇ ਹੁੰਦੇ ਹੈਗੇ।
ਹੂੰ, ਸਿਉਣ ਮਾਰ ਦਾਂਗੇ ਚੱਲ ਇਹ ਤੇ ਤਾਂ ਮੈਂ ਸਿਉਣ ਮਾਰ ਦੂੰ, ਐਂ ਤਾਂ ਇਹਨੇ ਸਿਉਣ ਮਾਰ ਦੂੰਗੀ।
ਚੱਲ ਇਹ ਤੇ ਸਿਉਣ ਮਾਰਦੀ ਤੂੰ, ਐਂ ਕਰ ਫਿਰ ਹੁਣ ਬਾਹਲਾ ਫਿਕਰ ਨਾ ਕਰ। ਤੂੰ ਤਾਂ ਨਹੀਂ ਸੁਮਨ ਨੂੰ ਕੁਛ ਬੋਲੀ?
ਨਾ ਮੈਂ ਤਾਂ ਕੁਛ ਨਹੀਂ ਬੋਲੀ, ਮੈਂ ਉਹਨੂੰ ਕਹਿਤਾ, ਮੈਂ ਕਿਹਾ ਨਾ ਭੈਣੇ, ਮੈਂ ਚੜਾਉਂਗੀ ਜ਼ਰੂਰ ਤੇਰੀ ਮੱਝ, ਮੱਝ ਵੀ ਨਾ ਤਾਂ ਮੈਨੂੰ ਸਰ ਜੂ ਪਰ ਪੇਕਿਆਂ ਬਿਨਾਂ ਨਹੀਂ ਸਰਦਾ। ਉਹਨੇ ਮੈਨੂੰ ਐਂ ਗੱਲ ਕਹਿਤੀ ਨਾ, ਕਹਿੰਦੀ ਜੇ ਤੂੰ ਮੱਝ ਨਹੀਂ ਚੜਾਉਂਦੀ ਤਾਂ ਸਾਡਾ ਵਰਤ ਵਰਤਾਵਾ ਨਹੀਂ ਤੇਰੇ ਨਾਲ ਹੈਗਾ, ਨਾ ਤੂੰ ਸਾਡੇ ਆਈ ਨਾ ਅਸੀਂ ਤੁਹਾਡੇ ਆਈਏ। ਮੈਂ ਕਿਹਾ ਮੈਨੂੰ ਪੇਕਿਆਂ ਬਿਨਾਂ ਨਹੀਂ ਸਰਦਾ, ਮੱਝ ਤਾਂ ਮੈਂ ਚੜਾ ਦੂੰਗੀ।
ਅੱਜ ਕੱਲ੍ਹ ਦੇ ਜਵਾਕਾਂ ਨੂੰ ਰਿਸ਼ਤੇ ਰਿਸ਼ਤੇਦਾਰੀਆਂ ਦਾ ਘੱਟ ਹੀ ਪਤਾ ਹੈ। ਉਹ ਨਵੀਂ ਹੈਗੀ, ਉਹਨੂੰ ਇਹ ਚੀਜ਼ ਦਾ ਪਤਾ ਹੀ ਨਹੀਂ। ਉਹ ਕਿਸੇ ਟੇਢੇ ਢੰਗ ਨਾਲ ਵੀ ਕਹਿ ਸਕਦੀ ਸੀ, ਐਂ ਕਹਿ ਦਿੰਦੀ ਵੀ ਸਾਡੀ ਤਾਂ ਉਹ ਜਿਹੜੀ ਦੁੱਧ ਦਿੰਦੀ ਹੈ ਮੱਝ ਹਟ ਗਈ, ਠੀਕ ਹੈ, ਸਾਡਾ ਤਾਂ ਸਰਦਾ ਨਹੀਂ ਹੈਗਾ ਦੁੱਧ ਬਿਨਾਂ, ਵੀ ਤੈਨੂੰ ਰੁੱਖਾ ਬੋਲੀ। ਤੈਨੂੰ ਤਾਂ ਫੇਰ ਵੀ ਆਪਦੇ ਪੇਕਿਆਂ ਦਾ ਫਿਕਰ ਹੋਇਆ। ਜੇ ਹੁਣ ਉਹਦੇ ਪੇਕਿਆਂ ਦੀ ਗੱਲ ਹੋਵੇ, ਉਹ ਵੀ ਉੱਡ ਕੇ ਜਾਵੇ। ਚੱਲ ਕੋਈ ਨਹੀਂ, ਲੈ ਲਾਂਗੇ ਗਾਂ। ਅੰਮ੍ਰਿਤ ਨਾਲ ਤਾਂ ਨੀ ਤੇਰੀ ਗੱਲ ਹੋਈ ਕੋਈ?
ਨਾ ਅਮਰਤ ਨਾਲ ਨਹੀਂ ਹੋਈ। ਅਮਰ ਤੂੰ ਐਂ ਕਹਿੰਦਾ ਸੀਗਾ, ਕਹਿੰਦਾ ਭੈਣੇ ਤੂੰ ਮੱਝ ਚੜਾਉਣ ਤੋਂ ਪਹਿਲਾਂ ਮੈਨੂੰ ਫੋਨ ਤਾਂ ਕਰ ਲੈਂਦੀ। ਮੈਂ ਕਿਹਾ ਨਾ ਵੀਰੇ, ਤੁਹਾਡੇ 'ਚ ਬਾਹਲਾ ਫਰਕ ਪੈ ਜਾਂਦਾ। ਮੈਂ ਕਿਹਾ ਫਿਰ ਵੀ ਮੈਂ ਫਰਕ ਪਾਉਣਾ ਨਹੀਂ ਚਾਹੁੰਦੀ, ਮੈਂ ਤੁਹਾਨੂੰ ਦੋਨਾਂ ਨੂੰ ਖੁਸ਼ ਦੇਖਣਾ ਚਾਹੁੰਦੀ ਹੈਗੀ।
ਓਏ ਉਹ ਤਾਂ ਨਰਮ ਹੈ ਜਵਾਕ ਯਾਰ, ਉਹ ਤਾਂ ਚਾਰੇ ਪਾਸੇ ਕਬੀਲਦਾਰੀਆਂ 'ਚ ਦੱਬਿਆ ਹੋਇਆ, ਉਹ ਕੀ ਕਹੇ ਵਿਚਾਰਾ। ਹੂੰ।
ਹੋਰ ਹੁਣ ਫਿਰ ਉਹ ਉਹਨੂੰ ਝਿੜਕਦਾ ਵੀ ਤੈਂ ਫੋਨ ਕੀਤਾਗਾ ਵੀ ਤਾਂ ਉਹਨੇ ਮੱਝ ਚੜਾਈ, ਮੈਂ ਤਾਂ ਕੁਛ ਨਹੀਂ ਦੱਸਿਆ ਉਹਨੂੰ।
ਉਹ ਕਾਂ ਨੂੰ, ਉਹ ਤਾਂ ਨਵੇਂ ਵਿਆਹੇ ਨੇ ਯਾਰ, ਉਹਨਾਂ ਦਾ ਘਰ ਖਰਾਬ ਹੋ ਜੂਗਾ। ਅੱਜ ਕੱਲ੍ਹ ਦੀਆਂ ਕੁੜੀਆਂ ਹੀ ਆ ਤਾਂ ਉਹਦੀ ਪਤਾ ਹੈ ਭੱਜ ਲੈਂਦੀਆਂ ਨੇ, ਉੱਡ ਲੈਂਦੀਆਂ ਨੇ, ਤਲਾਕ ਨੂੰ ਉੱਡਦੀਆਂ ਨੇ ਤੇ ਸਿੱਧੀਆਂ।
ਨਾ ਜੀ ਘਰ ਨਹੀਂ ਮੈਂ ਘਰ ਨਹੀਂ
ਇਹ ਤਾਂ ਆਪਣੇ ਵੇਲੇ ਤਾਂ ਡਾਂਗੋ ਸੋਟੀ ਹੋ ਜਾਂਦੀ ਸੀ, ਤਾਂ ਵੀ ਨਹੀਂ ਕੁਛ ਹੁੰਦਾ ਸੀ।
ਐਂ ਦਾ ਘਰ ਨਹੀਂ ਮੈਂ ਖਰਾਬ ਹੋਣਾ ਚਾਹੁੰਦੀ ਉਹਨਾਂ ਦਾ, ਕਿਉਂ ਮਸਾਂ ਤਾਂ ਬੰਨਿਆਗਾ ਪਰਮਾਤਮਾ ਨੇ, ਮਸਾਂ ਤਾਂ ਰੋਟੀ ਪੱਕਦੀ ਹੋਈ ਹੈਗੀ ਹਨਾ, ਆਪਣਾ ਤਾਂ ਆਉਣ ਜਾਣ ਬਣਿਆਗਾ, ਆਪਾਂ ਤਾਂ ਆ ਜਾ ਸਕਦੇ ਹਾਂ, ਆਪਾਂ ਕਿੱਥੋਂ ਪਕਾ ਕੇ ਦੇ ਦਾਂਗੇ ਰੋਟੀਆਂ ਉਹਨੂੰ ਜੇ ਕੋਈ ਗੱਲਬਾਤ ਹੋ ਗਈ।
ਚੱਲ ਤੂੰ ਐਂ ਕਰ ਯਾਰ, ਫਿਰ ਚਾਹ ਪਾਣੀ ਬਣਾ ਮੇਰੇ ਵਾਸਤੇ, ਠੀਕ ਹੈ? ਤਾਂ ਭੁੱਖ ਲੱਗੀ ਪਈ ਆ, ਮੰਡੀ 'ਚ ਮੈਨੂੰ ਤਾਂ ਸਵਾਦ ਹੀ ਨਹੀਂ ਲੱਗਿਆ ਚਾਹ ਪਾਣੀ ਭੋਰਾ ਵੀ।
ਬਣਾ ਦਾਨੀ ਹੈ ਜੀ ਚਾਹ।
ਹੋਰ ਹੈਗਾ ਦੁੱਧ ਮਾੜਾ ਮੋਟਾ?
ਹਾਂ ਇਹ ਤਾਂ ਹੈਗਾ ਗਾ, ਰੱਖਿਆ ਗਾ ਮੈਂ ਦੁੱਧ ਤਾਂ ਚਾਹ ਪਾਣੀ ਖਾਤਰ ਤਾਂ, ਕਈ ਵਾਰ ਮੈਂ ਕਿਹਾ ਕੋਈ ਆ ਵਗ ਜਾਂਦਾ ਹਨਾ।
ਚੱਲ ਬਣਾ ਚਾਹ ਪਾਣੀ ਫਿਰ, ਮੈਂ ਇੱਥੇ ਹੀ ਬਹਿਣਾ, ਉਰੇ ਲਿਆਈ ਯਾਰ। ਚੰਗਾ।
ਚਲ ਠੀਕ ਠੀਕ ਹੈ।
ਹੋਰ ਆਰਾਮ ਕਰਦਾ ਦੋ ਮਿੰਟ, ਥੱਕ ਗਿਆ ਮੈਂ ਤਾਂ, ਅੱਜ ਪਹਿਲਾ ਦਿਨ ਸੀ।
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੱਥੇ ਰਿਹਾ?
ਹੋਰ ਠੀਕ ਹੈ ਬੇਬੇ? ਬੇਬੇ ਪਾਣੀ ਲਿਆਏ, ਥੱਕੇ ਪਏ ਆ।
ਪਾਣੀ ਪੂਣੀ ਦਾ ਬੱਚਾ, ਮੇਰੇ ਸਾਂਸ ਪੂਰੇ ਹੋਏ ਪਏ ਨੇਗੇ। ਨਾ ਤੂੰ ਕਰੇ ਤੇ ਨਾ ਫੋਨ ਚੱਕੇ, ਨਾ ਮੇਰੀ ਮੈਸ ਕਰੇ।
ਕੀ ਹੋਇਆ ਬੇਬੇ?
ਮੈਸ ਕਿੱਥੇ?
ਮੈਂ ਇਸ ਦਾ ਨੀ ਮੈਨੂੰ ਪਤਾ, ਜਦੋਂ ਤੁਸੀਂ ਮੈਨੂੰ ਕਹਿ ਗਏ ਹੋ, ਮੈਂ ਤਾਂ ਨਾ ਕੱਖ ਪਾ ਕੇ ਉਹਦੀ ਵਗ ਗਿਆ ਸੀ ਮੈਂ ਤਾਂ।
ਫਿਰ ਤੂੰ ਦੱਸਿਆ ਨਾ ਮੈਨੂੰ ਵੀ ਮੈਂ ਜਾਊਂਗਾ ਵੀ।
ਮੈਨੂੰ ਫੋਨ ਆ ਗਿਆ ਬੇਬੇ, ਮੈਂ ਤਾਂ ਉਹਦੀ ਵਗ ਗਿਆ ਬਸ। ਤੁਸੀਂ ਗਏ ਹੋ ਨਾਲ ਨਾਲ ਦੀ ਨਾਲ ਮੈਂ ਪਾ- ਕੱਖ ਪਾ ਕੇ ਨਹਾ ਕੇ ਪਾ ਕੇ ਕੱਪੜੇ ਵਗ ਗਿਆ ਮੈਂ ਤਾਂ।
ਦੇਖ, ਮੇਰੀ ਗੱਲ ਇੱਕ ਸੁਣਨਾ, ਸਾਰੀ ਗੱਲ ਦਾ ਲੱਗ ਗਿਆ ਮੈਨੂੰ ਪਤਾ। ਤੇਰੀਆਂ ਪੈੜਾਂ ਕੱਢ ਲੀਆਂ ਬੌਲਿਆ, ਚਾਰ ਦਿਨ ਹੋ ਗਏ ਮੈਂ ਖੜੀ ਨਹੀਂ ਗਈ।
ਬੇਬੇ ਮੈਨੂੰ ਨਹੀਂ ਪਤਾ, ਮੈਂ ਇਸ ਦਾ ਮੈਂ ਇਹਦਾ ਵਗ ਗਿਆ ਸੀਗਾ ਉਹਦੇ।
ਵੀ ਉਹ ਕੱਟੀ ਰਹੇਗੀ ਕੱਲੀ, ਰਿੰਗ ਰਿੰਗ ਮੇਰਾ ਦਿਮਾਗ ਚੱਕ ਛੱਡੇਗਾ। ਮੈਂ ਤਾਂ ਨਾ ਖਾਣ ਦੀ, ਨਾ ਪੀਣ ਦੀ, ਨਾ ਸੌਣ ਦੀ ਹੈ।
ਉਹ ਬੇਬੇ, ਮੈਨੂੰ ਨਹੀਂ ਪਤਾ, ਮੈਂ ਤਾਂ ਮੈਂ ਤਾਂ ਵਗ ਗਿਆ ਸੀ।
ਕੁੰਡੇ ਵਪਾਰੀ ਨੂੰ ਤੂੰ ਮੈਸ ਦੇ ਕੇ ਗਿਆ, ਉਹਨੇ ਤੇਰੇ ਫੋਨ 'ਚ ਪੈਸੇ ਪਾਏ ਨੇ। ਸਿੱਧਾ ਹੋ ਕੇ ਮੰਨ ਜਾ, ਨਹੀਂ ਮੰਨਣਾ ਫਿਰ ਆਹ ਦੇਖ ਲੈ, ਤੈਨੂੰ ਪਤਾ ਹੀ ਹੈ।
ਬੇਬੇ, ਮੈਨੂੰ ਲੋੜ ਸੀ ਪੈਸਿਆਂ ਦੀ।
ਫਿਰ ਤੂੰ ਸਿੱਧਾ ਮੰਨ ਗਿਆ।
ਮੈਂ ਉੱਥੇ ਫੀਸ ਭਰਨੀ ਸੀ, ਮੈਨੂੰ ਲੋੜ ਸੀ ਪੈਸਿਆਂ ਦੀ ਪਟਿਆਲੇ, ਮੈਂ ਫਿਰ ਪਟਿਆਲੇ ਵਗ ਗਿਆ।
ਨਾ ਮੈਂ ਇਸ ਵੇਚਣ ਦੀ ਤੈਨੂੰ ਕੀ ਲੋੜ ਸੀਗੀ? ਤੂੰ ਮੈਨੂੰ ਅਡੀਕ ਲੈਂਦਾ, ਜਦੋਂ ਮੈਂ ਆ ਜਾਂਦੀ ਤੂੰ ਮੈਨੂੰ ਕਹਿੰਦਾ ਮੈਂ ਫੀਸ ਭਰਨੀ, ਮੈਂ ਤੈਨੂੰ ਪੈਸੇ ਤਿਆਰ ਕਰਕੇ ਦਿੰਦੀ।
ਉਹ ਬੇਬੇ, ਮੈਨੂੰ ਪੈਸਿਆਂ ਦੀ ਲੋੜ ਸੀ ਥੋੜ੍ਹੇ ਜਿਹੇ, ਕੁਛ ਤਾਂ ਮੈਂ ਫੀਸ ਭਰਨੀ ਸੀ, ਆਪਦੀ ਫੀਸ ਭਰਤੀ। ਬਾਕੀ ਉਹਨਾਂ ਨੌਕਰੀ ਇੱਕ ਫਾਰਮ ਜਿਹੇ ਕੱਢੇ ਸੀਗੇ, ਉਹ ਮੈਂ ਫਾਰਮ ਭਰੇ ਸੀਗੇ, ਉਹਨਾਂ ਦੀ ਫੀਸ ਭਰਨੀ ਸੀ, ਉਹ ਭਰਤੀ। ਬਾਕੀ ਆ ਥੋੜ੍ਹਾ ਜਿਹਾ ਟਾਈਮ ਆ, ਉਹਦਾ ਰਿਜ਼ਲਟ ਆਉਣ ਵਾਲਾ, ਮੈਨੂੰ ਨੌਕਰੀ ਮਿਲੀ ਜਾਣੀ ਹੈਗੀ।
ਨਾ ਤੂੰ ਇਹੋ ਜਿਹੇ ਕੰਮ ਨਾ ਕਰੇ, ਚੋਰੀ ਨਾ ਕਰੇ। ਜੇ ਕਰਨਾ ਹੈ ਤਾਂ ਸੈਂਤਕ ਪੁੱਛ ਲੈ, ਮੈਨੂੰ ਪੁੱਛ ਕੇ ਲੈ ਲੈਂਦਾ, ਭਾਵੇਂ ਦੀ ਤੂੰ ਦੋ ਲੱਖ ਲੈ ਜਾਂਦਾ, ਕਿੰਨੇ ਲੱਗ ਜਾਂਦੇ ਆਪਣੇ ਜਦੋਂ ਕੰਮ ਹੀ ਕਰਨਾ ਆਪਾਂ ਨੇ।
ਉਹਦਾ ਬੇਬੇ ਮੈਨੂੰ ਆਇਆ ਸੀ, ਮੈਂ ਕਿਹਾ ਉਧਰ ਮੈਨੂੰ ਫੋਨ ਆ ਗਿਆ ਮੌਕੇ ਤੇ, ਤੁਸੀਂ ਬਾਗੇ ਉੱਥੇ ਰੱਖੜੀ ਬਣ ਮਾਮੇ ਦੇ, ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਐਂ ਕਰਕੇ ਯਾਰ ਫੀਸ ਭਰਨੀ ਆ, ਤੇ ਮੈਂ ਉਹ ਮੁੰਡੇ ਨੂੰ ਮੈਂ ਕਿਹਾ ਹੋਇਆ ਸੀ ਵੀ ਚੱਲ ਜੇ ਕੋਈ ਜੋਬ ਵਾਸਤੇ ਨਿਕਲੂ ਤਾਂ ਮੈਨੂੰ ਦੱਸ ਦੀ। ਉਹਨੇ ਮੈਨੂੰ ਦੱਸਤਾ ਵੀ ਫਾਰਮ ਭਰਦੇ ਯਾਰ, ਵੀ ਇਹਦੀ ਫੀਸ ਨਾਲੇ ਉਹ ਭਰਦੇ, ਨਾਲੇ ਆਪਦੀ ਫੀਸ ਭਰਦੀ। ਉਹ ਮੈਨੂੰ ਆਏ ਸੀ ਵੀ ਤੁਹਾਨੂੰ ਮੌਕੇ ਤੇ ਦੱਸਿਆ ਵੀ ਯਾਰ ਰੌਲਾ ਪਊ ਘਰੇ, ਤੁਸੀਂ ਮੈਨੂੰ ਮੌਕੇ ਦੱਸਦਾ। ਚੋਰੀ ਵਾਲੀ ਤਾਂ ਗੱਲ ਬੇਬੇ ਕਾਹਨੂੰ ਸੀ, ਨਹੀਂ ਮੈਂ ਦੱਸ ਵੀ ਦਿੰਦਾ। ਮੈਨੂੰ ਆਏ ਸੀ ਤੁਸੀਂ ਵੀ ਹੱਥ ਨੇ ਆਵੋ ਜਾਂ ਕੱਲ੍ਹ ਨੂੰ ਆਓ, ਫਿਰ ਮੈਂ ਉਧਰੋਂ ਲੇਟ ਹੁੰਦਾ ਸੀ।
ਮੈਂ ਤਾਂ ਹੋਰ ਹੀ ਪਾਣੀ 'ਚ ਮਧਾਣੀ ਪਾ ਲਈ ਤੀਗੀ। ਜੇ ਤੂੰ ਮੇਰਾ ਫੋਨ ਚੱਕ ਕੇ ਇੱਕ ਵਾਰੀ ਕਹਿੰਦਾ ਵੀ ਬੇਬੇ ਪੈਸੇ ਤਾਂ ਮੇਰੇ ਕੋਲੇ ਆ ਗਏ, ਮੈਂ ਤਾਂ ਉਹ ਤੇ ਵਿਚਾਰੇ ਤੇ ਕੰਡੇ ਵਪਾਰੀ ਤੇ ਉਹ ਕਰਦੀ ਤੀ ਪੰਚਾਇਤ ਇਕੱਠੀ ਨਾਲ ਦਾਵਾ ਕਰਦੀ ਤੀ। ਉਹ ਐਡਾ ਘੈਂਟ ਬੰਦਾ, ਐਡਾ ਸਿਆਣਾ, ਐਡਾ ਲਾਇਕ, ਲੋਕਾਂ ਦੇ ਕੰਮ ਸਮਾਰੇ, ਲੋਕਾਂ ਦੇ ਵਪਾਰਾਂ ਦੇ ਵਿੱਚ ਖੜ ਕੇ ਉਹ ਕੰਮ ਕਰੇ ਹੈ, ਤੇ ਤਾਂ ਹੋਰ ਹੀ ਕੰਮ ਕਰਤਾ ਤੀਗਾ। ਹੁਣ ਤੂੰ ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਤੂੰ ਜਾ ਕੁੰਡੇ ਵਪਾਰੀ ਕੋਲੇ, ਉਹਨੂੰ ਕਹਿ ਭਾਈ ਬੇਬੇ ਉਹ ਕਰੀਆਂ ਦੀ ਦਮ ਤੋੜੀ ਖੜੀ ਐ, ਕੋਈ ਖੌਲੀ ਭਾਰੀ ਸਾਨੂੰ ਮੈਂ ਲੈ ਕੇ ਦੇ, ਨਾ ਇਹ ਸਾਡੀ ਕੱਟੀ ਜੀ ਨਹੀਂ ਲਾਉਂਦੀ ਹੈਗੀ, ਕੋਈ ਤੋਖੜ ਫੋਕੜ ਲੈ ਦੇ, ਐਤਨੇ ਸਾਡੀ ਝੋਟੀ ਬਣ ਜੂਗੀ। ਹੈਂ, ਤੂੰ ਉਹਦੇ ਕੋਲ ਜਾ ਕੇ ਹੱਥ ਪੱਲਾ ਬੰਨੀ, ਮੇਰਾ ਲੈਣੀ ਨਾ।
ਠੀਕ ਹੈ ਜੀ, ਠੀਕ। ਚੱਲ ਕੋਈ ਨਾ ਬੇਬੇ, ਮੈਂ ਜਾ ਆਉਂਗਾ ਉਹਦੇ ਕੋਲ, ਕਰਿਆ ਆਊਂ ਗੱਲ। ਤੂੰ ਚਾਹ ਤਾਂ ਬਣਾ ਲਾ, ਥੱਕੇ ਪਿਆ, ਚਾਹ ਪੀ ਕੇ ਫਿਰ ਮੈਂ ਵਗ ਜਾਂਦਾ।
ਚਾਹ ਬਣਾ ਲੈ, ਮੇਰਾ ਤਾਂ ਦਮ ਟੁੱਟਿਆ ਪਿਆਗਾ, ਚਾਹ ਬਣਾ ਲੈ, ਨਹੀਂ ਮੈਨੂੰ ਦੇ ਦੀ ਘੁੱਟ, ਨਹੀਂ ਤੂੰ ਪੀ ਲਈ, ਉਦੋਂ ਬਾਅਦ ਵਗ ਜੀ।
ਠੀਕ ਹੈ।
ਹੈਂ, ਚੁੱਪ ਕਰਕੇ ਚਾਹ ਕਰਕੇ ਪੀ ਲੈ।
ਚੱਲ ਮੈਂ ਬਣਾਉਣਾ ਫਿਰ, ਪੀ ਕੇ ਚਾਹ ਲੈਣਾ।
ਦੁੱਧ ਮੈਂ ਤਾਂ ਦਸ ਘਰੀ ਫਿਰੇ, ਮੈਨੂੰ ਕਿਸੇ ਤੋਂ ਦੁੱਧ ਨਹੀਂ ਮਿਲਿਆ, ਹਰ ਕੇ ਮੈਂ ਜੱਗੇ ਤੋਂ ਲੈਣ ਲੱਗ ਗਈ ਤੇ ਸੇਰ ਸੇਰ ਦੁੱਧ।
ਚੱਲ ਠੀਕ ਆ ਬੇਬੇ, ਮੈਂ ਬਣਾ ਲੈਣਾ ਚਾਹ ਫਿਰ, ਨਾਲੇ ਤੂੰ ਪੀ ਲਈ ਨਾਲੇ ਮੈਂ ਪੀ ਲੂੰ। ਚਾਹ ਪੀ ਕੇ ਫਿਰ ਮੈਂ ਚੱਲ ਜਾ ਕੇ ਆਉਣਾ ਉਹ ਕੁੰਡੇ ਵਪਾਰੀ ਕੋਲੇ, ਕਰਿਆ ਆਉਣਾ ਗੱਲ, ਮੈਂ ਕੀ ਕਹਿਣਾ ਹੈਗਾ ਉਹ।